ਇਹ ਜਿਹੜੇ ਹਿੰਦੂ ਅਮਰੀਕਨ ਫਾਊਂਡੇਸ਼ਨ, ਮੈਂ ਨਹੀਂ ਕਹਿੰਦਾ ਕਿ ਸਾਰੇ ਹਿੰਦੂ ਹਿੰਦੂਤਵ ਗਰੁੱਪ, ਇਹ ਫਾਊਂਡੇਸ਼ਨ, ਇਹਨਾਂ ਦੇ ਵਿੱਚ ਕੋਈ ਅਸੂਲ ਹੈ ਨਹੀਂ, ਇਹਨਾਂ ਦੇ ਵਿੱਚ ਕੋਈ ਸਿਧਾਂਤ ਹੈ ਨਹੀਂ।
ਜਿਹੜੀ ਇਹ ਫਾਊਂਡੇਸ਼ਨ ਆ
ਇਹਨਾਂ ਦੀ ਬਸ ਪਾਵਰ ਫੋਕਸ ਹੈ ਕਿ ਇਹ
ਇੰਡੀਆ 'ਚ, ਜਿਹੜੀ ਅਥਾਰਟੇਰੀਅਨ ਸਰਕਾਰ ਆ, ਉਹਨੂੰ ਕਿੱਦਾਂ ਖੁਸ਼ ਕਰਨਾ।
ਬਸ ਉਹੀ ਹੈ, ਹੋਰ ਕੁਝ ਨਹੀਂ। ਈਵਨ ਜਿਹੜੀ ਹਿੰਦੂ ਕਮਿਊਨਿਟੀ, ਉਹ ਉਹ ਵੀ ਮੈਨੂੰ ਪਤਾ they will throw them under the bus. ਉਹਨਾਂ ਉਹਨਾਂ ਦੇ ਉਹਨਾਂ ਦੀ ਆਰਡਰਸ ਆਉਂਦੀਆਂ ਉੱਥੇ ਤੋਂ।
ਜਿਹੜੀ ਹਿੰਦੂ ਲੌਬੀ ਆ, ਲਾਈਕ ਇੰਡੀਆ ਵਾਲੀ ਜਿਹੜੀ ਲੌਬੀ ਆ, it's getting pretty strong, it is very strong
ਬਹੁਤ ਜ਼ਿਆਦਾ, ਬਹੁਤ ਜ਼ਿਆਦਾ,
Very very strong, yeah
ਹਨਾ ਵੀ ਬਹੁਤ ਸਟਰੋਂਗ ਆ।
ਬਹੁਤ ਜ਼ਿਆਦਾ,
yeah
ਆਪਾਂ ਆਪਾਂ ਉਸ ਚੀਜ਼ ਦੇ ਵਿੱਚ ਪਿੱਛੇ ਰਹਿ ਗਏ
ਬਹੁਤ ਪਿੱਛੇ।
yeah
ਭਾਵੇਂ ਅਸੀਂ ਸੌ ਸਾਲ ਪਹਿਲਾਂ ਅਸੀਂ ਆਏ ਸੀਗੇ, ਪਰ ਇਸ ਚੀਜ਼ ਦੇ ਵਿੱਚ ਅਸੀਂ ਬਹੁਤ ਪਿੱਛੇ ਰਹਿ ਗਏ।
ਆਏ ਆ। ਯਾ ਯਾ ਇਸ ਵਾਰ ਜਿਹੜੀ ਜੈਕਾਰਾ ਆਰਗੇਨਾਈਜੇਸ਼ਨ, ਜੈਕਾਰਾ ਮੂਵਮੈਂਟ ਆ, ਅਹ ਜਿਹੜੇ ਸੈਲਮਾ ਨਗਰ ਕੀਰਤਨ ਦੇ ਵਿੱਚ ਕਾਫੀ ਵੱਧ ਚੜ ਕੇ ਅੱਗੇ ਜਿਹੜਾ ਉਹ ਹਿੱਸਾ ਲੈ ਰਹੀ ਹੈ। ਸੋ ਕਿੱਦਾਂ ਦੇ ਪ੍ਰੋਗਰਾਮ ਉਲੀਕੇ ਗਏ ਨੇ ਜਿਹੜਾ ਉਹ ਨਗਰ ਕੀਰਤਨ ਆ ਰਿਹਾ ਹੈ?
ਸੋ ਬੁੱਧਵਾਰ ਹੈਗਾ ਜੀ ਸ਼ਾਮ ਨੂੰ ਅਸੀਂ ਢਾਡੀ ਦਰਬਾਰ ਆਪਣਾ, ਤੇ ਥਰਸਡੇ ਵੀਰਵਾਰ ਜਿਹੜਾ ਦਿਨ ਹੈਗਾ ਆ ਉਹ ਹੋਣਾ ਆ ਬੱਚਿਆਂ ਦਾ ਪ੍ਰੋਗਰਾਮ, ਤੇ ਸ਼ੁੱਕਰਵਾਰ ਜਿਹੜਾ ਪ੍ਰੋਗਰਾਮ ਹੈਗਾ ਇੱਥੇ ਇੱਕ ਇੱਕ ਬੀਬੀਆਂ ਦਾ ਜਥਾ ਹੈਗਾ ਆ, ਉਹਨਾਂ ਦਾ ਨਾਂ ਗਾਵਨੀ ਆ, ਉਹਨਾਂ ਨੇ ਉਹ ਸ਼ੁੱਕਰਵਾਰ ਸ਼ਾਮੀ ਆਉਣਾ।
ਠੀਕ ਹੈ,
ਤੇ ਜਿਹੜਾ ਹੁਣ ਸ਼ੁੱਕਰਵਾਰ ਦਾ ਦਿਨ ਹੈਗਾ ਉਹ ਉਸ ਦਿਨ ਹੈ ਨਾ ਦੋ ਵਜੇ ਤੋਂ ਲੈ ਕੇ ਪ੍ਰੋਗਰਾਮ ਸ਼ੁਰੂ ਆ, ਤੇ ਹਾਂ ਦੁਪਹਿਰ ਨੂੰ ਉੱਥੇ ਬੱਚਿਆਂ ਦੀ ਗੇਮਾਂ ਹੋਣੀਆਂ ਆ, ਉੱਥੇ ਤੁਸੀਂ ਬੱਚਿਆਂ ਨੂੰ ਲੈ ਕੇ ਆਓ, ਖੁੱਲ੍ਹਾ ਹੋਣਾ, ਤੇ ਨਾਲੇ ਸ਼ਾਮ ਨੂੰ ਉੱਥੇ ਇੱਕ ਬਹੁਤ ਵੱਡਾ ਦਸਤਾਰਬੰਦੀ ਕੰਪੀਟੀਸ਼ਨ ਹਾਂਜੀ ਹਾਂਜੀ ਅਸੀਂ ਪੇਸ਼ ਕਰਨ ਲਈ ਪੇਸ਼ ਕਰਨ ਲੱਗੇ ਹਾਂ ਜੀ।
ਦੁਪਹਿਰ ਤੋਂ। ਓਕੇ, ਅੱਛਾ, ਵਿਸਾਖੀ ਸੈਲੀਬ੍ਰੇਸ਼ਨ, ਉੱਥੇ ਨਾਲ ਇੱਕ ਐਗਜ਼ੀਬਿਸ਼ਨ ਵੀ ਲੱਗਣੀ ਹੈ, ਸੋ ਉਹਦੇ ਬਾਰੇ ਥੋੜਾ, ਉਸ ਇਵੈਂਟ ਬਾਰੇ ਥੋੜਾ ਦੱਸ।
ਹਾਂਜੀ, ਡਾਕਟਰ ਜਸਮੀਤ kaur ਬੈਂਸ, ਜਿਹੜੀ ਸਾਡੀ assembly member from the Bakersfield Delano area, ਉਹ ਪਹਿਲੀ ਵਾਰ ਇੱਥੇ ਕੈਪੀਟਲ ਦੇ ਵਿੱਚ she is doing, ਉਹਨੂੰ ਕਹਿੰਦੇ ਆ ਵਿਸਾਖੀ ਐਟ the capital. ਉਹ ਇਸ ਸੋਮਵਾਰ ਨੂੰ ਹੋਣਾ ਆ, ਹਾਂਜੀ, ਸੱਤ ਤਰੀਕ ਨੂੰ ਸਾਢੇ ਦਸ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਪੂਰੀ ਪ੍ਰੋਗਰਾਮ ਹੋਣਾ ਹੈ।
ਸੱਤ ਤਰੀਕ ਨੂੰ
ਆਲਦੋ ਮੇਨ ਬੰਦੇ ਤੁਸੀਂ ਕਹਿ ਸਕਦੇ ਗਿਆਰਾਂ ਵਜੇ ਤੋਂ ਇੱਕ ਵਜੇ ਦੇ ਵਿੱਚ ਵਿੱਚ
ਜਿਹੜੇ ਅਸੈਂਬਲੀ ਮੈਂਬਰਸ ਆ, ਲਾਅ ਮੇਕਰਸ ਆਉਣਗੇ।
ਤੇ ਲਾਅ ਮੇਕਰਸ ਉਦੋਂ ਹੀ ਆਉਣਗੇ।
ਹੂੰ ਹੂੰ
ਉਹਨੇ ਪੂਰੀ ਇਨਵੀਟੇਸ਼ਨ ਦਿੱਤੀ ਹੈ ਉਹ ਸਾਰੀ ਕਮਿਊਨਿਟੀ ਲਈ। ਉਹ ਹੋਣੇ ਹੈ ਕੈਪੀਟਲ ਬਿਲਡਿੰਗ ਦੇ ਵਿੱਚ, ਰੂਮ ਤਿੰਨ ਸੌ ਸਤਾਰਾਂ।
ਠੀਕ ਹੈ। ਤੁਹਾਡੀ ਆਰਗੇਨਾਈਜੇਸ਼ਨ ਦੇ ਨਾਲ ਜੇ ਕਿਸੇ ਨੇ ਜੁੜਨਾ ਆ, ਸਾਂਝ ਪਾਉਣੀ ਆ, ਵੋਲੰਟੀਅਰ ਕਰਨਾ ਹੈ ਜਾਂ ਪਾਰਟ ਬਣਨਾ ਹੈ, ਉਹਦੇ ਲਈ ਕੀ ਕਿੱਦਾਂ ਕੀਤਾ ਜਾ ਸਕਦਾ? ਸਤਿ ਸ੍ਰੀ ਅਕਾਲ, Punjabi radio U S A, Punjabi T V U S A ਦੇ ਉੱਤੇ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ। ਆਪਣੇ ਨਾਲ ਜੈਕਾਰਾ ਮੂਵਮੈਂਟ ਤੋਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਦੇ ਲਈ ਜੁੜ ਚੁੱਕੇ ਨੇ ਜੈਕਾਰਾ ਮੂਵਮੈਂਟ ਦੇ ਫਾਊਂਡਰ ਨੈਨਦੀਪ ਸਿੰਘ, ਤੇ ਆਪਣੇ ਨਾਲ ਰੈਗੂਲਰਲੀ ਗੱਲਬਾਤ ਕਰਦੇ ਨੇ ਸਿਮਰਨਜੀਤ ਸਿੰਘ। ਦੋਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਕਿੱਦਾਂ ਚੱਲ ਰਿਹਾ ਜੀ?
ਬਹੁਤ ਵਧੀਆ ਜੀ, very good.
Very good. So recently ਆਪਾਂ ਨੈਨਦੀਪ ਸਿੰਘ, ਸਿਮਰਨਜੀਤ ਸਿੰਘ ਦੇਖਿਆ ਵੀ ਜਿਹੜਾ T N R bill ਪੰਜ ਸੌ ਨੌਂ, S B ਪੰਜ ਸੌ ਨੌਂ ਆ, ਉਹ ਕਮੇਟੀ ਦੇ ਵਿੱਚੋਂ ਪਾਸ ਹੋਇਆ।
ਅ, ਬੜੀ ਇੱਕ ਡਿਫਰੈਂਟ ਜਿਹੀ ਗੱਲ ਸੀ ਵੀ ਪਹਿਲਾਂ ਪਿਛਲੀ ਵਾਰ ਅਸੈਂਬਲੀ 'ਚ ਪਾਸ ਹੋ ਕੇ ਇੱਕ ਦੋ ਕਮੇਟੀਆਂ ਚੋਂ ਨਿਕਲ ਕੇ ਅਪਰੋਪਰੀਏਸ਼ਨ ਕਮੇਟੀ 'ਚ ਰਹਿ ਗਿਆ ਸੀਗਾ। ਉਹੀ ਜਿਹੜੇ ਸੈਨੇਟਰ ਜਿਨ੍ਹਾਂ ਨੇ ਅਪਰੋਪਰੀਏਸ਼ਨ ਕਮੇਟੀ ਦੇ ਵਿੱਚ ਨਾ ਕੀਤੀ ਸੀ, ਉਹਨਾਂ ਨੇ ਇਸ ਵਾਰ ਬਿੱਲ ਨੂੰ ਨਾਲ ਕੋ ਆਥਰ ਜਿਹੜਾ ਉਹ ਕੀਤਾ ਜਸਮੀਤ kaur ਬੈਂਸ ਦੇ। ਇਸ ਵਾਰ ਬਿੱਲ ਦੇ ਉਲਟ ਪਹਿਲਾਂ ਹੀ ਜਿਹੜੀਆਂ ਪੰਦਰਾਂ ਸੋਲਾਂ ਆਰਗੇਨਾਈਜੇਸ਼ਨ, ਖਾਸ ਕਰਕੇ ਜਿਹੜੀਆਂ ਅ, ਹਿੰਦੂ ਆਰਗੇਨਾਈਜੇਸ਼ਨ ਆ ਇੰਡੀਆ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਨੇ ਵਿਰੋਧਤਾ ਕੀਤੀ, ਪਰ ਸਿੱਖ ਫਿਰ ਉੱਥੇ ਪਹੁੰਚੇ। ਤੁਸੀਂ ਵੀ ਉੱਥੇ ਆਏ ਸੀਗੇ।
ਹਾਂਜੀ।
ਸੋ ਕਿੱਦਾਂ ਦਾ ਲੱਗਾ ਜਦ ਪਾਸ ਹੋਇਆ, ਪਤਾ ਲੱਗਾ? I know it's the first step ਵੱਡੀ ਚੀਜ਼ ਦੇ ਲਈ।
ਹਾਂਜੀ ਸੋ ਸੋ ਆਬਵੀਅਸਲੀ ਬਹੁਤ ਬੜੀ ਅ, ਸੰਗਤ ਲਈ ਬ- ਬੜੀ ਖੁਸ਼ੀ ਦੀ ਗੱਲ ਸੀ ਕਿ ਐਟਲੀਸਟ ਪਹਿਲੀ ਸਟੈਪ ਮਤਲਬ ਹੁਣ ਪਾਸ ਹੋ ਗਈ। ਪਰ ਜਿਵੇਂ ਰਾਜਕਰਨ, ਅ, ਤੁਸੀਂ ਤੇ Punjabi Radio U S A ਤੇ ਸਾਰੀ ਸੰਗਤ ਨੂੰ ਮਤਲਬ ਸਾਥ ਦਿੱਤਾ ਹੀ ਸੀ, ਜਿਹੜੀ ਅਸੀਂ ਅ, ਜਿਹੜਾ ਮਾਰਚ ਅਸੀਂ ਕੀਤੇ ਸੀ ਪਿਛਲੇ ਸਾਲ, ਉਹਦੇ ਨਾਲ ਜਿਹੜੀ ਐਨਾ ਕਾਬੇਯਰੋ ਤੁਸੀਂ ਦੇਖ ਸਕਦੇ ਹੋ, ਜਿਹੜੇ ਪਹਿਲਾਂ ਵਿਰੋਧ ਸੀ, ਹੁਣ ਮਤਲਬ ਬਿੱਲ ਸਪਾਂਸਰ ਹੈ। ਤੇ ਉਮੀਦ ਇਹ ਹੈ ਕਿ ਮਤਲਬ ਐਟਲੀਸਟ ਐਕਚੁਅਲੀ ਸਾਨੂੰ ਲੱਗਦਾ ਹੈ ਕਿ ਅਸੈਂਬਲੀ ਦੇ ਵਿੱਚ ਤੇ ਸੈਨੇਟ ਦੇ ਵਿੱਚ ਬਹੁਤ ਹੀ ਪ੍ਰੋਬਲਮ ਸੀ ਹੋਣਾ, ਹੁਣ ਸਾਨੂੰ ਗਵਰਨਰ ਤੇ ਰੌਲਾ ਹੈ।
ਗਵਰਨਰ ਤੇ ਰੌਲਾ ਆ।
ਸੋ ਸੋ ਜਿੰਨੀ ਅਹ, ਸਾਡੀ ਕੋਈ ਸੰਗਤ ਮੈਂਬਰ ਜੇ ਉਹਨਾਂ ਦੇ ਕੋਈ ਪਹੁੰਚ ਹੈ ਉੱਥੇ, ਜੇ ਉਹਨਾਂ ਦੇ ਕੋਈ ਕਨੈਕਸ਼ਨਸ ਹੋਵੇ ਉੱਥੇ, ਸਾਨੂੰ ਜ਼ਰੂਰ ਦੱਸ ਦਿਓ ਤੇ ਅਸੀਂ ਐਟਲੀਸਟ ਹੁਣ ਵੀ ਅਸੀਂ ਸ਼ੁਰੂ ਕਰ ਸਕਦੇ, ਅਹ, ਸ਼ੁਰੂਆਤ ਐਟਲੀਸਟ ਕਰ ਸਕਦੇ ਕਿ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਬਾਰੇ।
ਹੂੰ ਹੂੰ ਹੁਣੇ ਤੋਂ ਹੀ ਜਿਹੜੀ ਗੱਲਬਾਤ ਹੋਵੇ। ਸੋ ਨੈਨਦੀਪ ਸਿੰਘ, ਦੇ- ਅਹ ਇਹ ਇੰਪੋਰਟੈਂਟ ਜਿਹੜਾ ਇਸ਼ੂ ਕੀਤਾ, ਕਿਉਂਕਿ ਤੁਸੀਂ ਇੱਕ ਰੂਡੀ ਸਾਲਸ ਨਾਲ ਮਿਲ ਕੇ Punjabi ਲੈਂਗੁਏਜ ਵਾਲਾ ਵੀ ਬਿੱਲ ਲਿਆਂਦਾ ਸੀਗਾ।
ਹਾਂਜੀ।
ਉਹ ਸਾਰੇ ਜਗ੍ਹਾ ਪਾਸ ਹੋ ਗਿਆ ਸੀ, ਗਵਰਨਰ ਨੇ ਵੀਟੋ ਉਦੋਂ ਕਰਤਾ ਸੀਗਾ। That was a quite a setback. So ਇਦਾਂ ਦੇ ਸੈਟਬੈਕ ਤੋਂ ਬਚਣ ਲਈ ਹੁਣ ਤੁ- ਤੁਹਾਨੂੰ ਕੀ ਸੋਚਦਾ ਵੀ ਕੀ ਅਪਰੋਚ ਹੋਣੀ ਚਾਹੀਦੀ? I know this is few months down the line, ਵੀ ਕੁਝ ਮਹੀਨਿਆਂ ਬਾਅਦ ਇਹ ਚੀਜ਼ ਆਉਣੀ ਆ। ਸੋ ਉਹਦੇ ਲਈ ਆਪਾਂ ਨੂੰ ਕਿੱਦਾਂ ਦੀ ਪ੍ਰੈਪਰੇਸ਼ਨ ਚਾਹੀਦੀ ਆ? ਤੁਹਾਡੀ ਆਰਗੇਨਾਈਜੇਸ਼ਨ ਵੱਲੋਂ, ਬਾਕੀ ਸੰਗਤ ਵੱਲੋਂ ਤੁਸੀਂ ਕੀ ਉਮੀਦ ਰੱਖਦੇ ਹੋ?
ਸੀ, ਪ੍ਰੋਬਲਮ ਇਹ ਇਹ ਹੈ ਰਾਜਕਰਨ ਵੀਰ ਅਹ, ਕਿ ਯੂਜੂਅਲੀ ਅਸੀਂ ਗੱਲਬਾਤ ਕਰਦੇ ਨੇ ਕਿ ਇਹ- ਇਹ ਕਾਰਨ ਹੈ ਕਿਉਂਕਿ ਅਹ, ਮਤਲਬ ਜਿਹੜਾ ਪਾਸ ਨਹੀਂ ਹੋਇਆ ਇਹ ਕਾਰਨ ਹੈ। ਪਰ ਯੂਜੂਅਲੀ ਅਸੀਂ ਬਸ ਆਪਣੀ ਓਪੀਨੀਅਨਸ ਦਿੰਦੇ ਨੇ।
ਹੂੰ ਹੂੰ ਹੂੰ
ਪਿਛਲੇ ਅ, ਪਿਛਲੇ ਨਹੀਂ- ਸਾਲ ਨਹੀਂ, ਦੋ ਸਾਲ ਪਹਿਲਾਂ ਜਦੋਂ ਕੈਸ਼ ਬਿੱਲ, ਜਦੋਂ ਐਸ ਬੀ ਚਾਰ ਸੌ ਤਿੰਨ ਦੇ ਰੋਲਾ ਹੋਇਆ ਸੀ, ਉਦੋਂ ਤੁਸੀਂ ਕਹਿ ਸਕਦੇ ਸਾਡੀ ਪਹਿਲੀ ਵਾਰੀ ਸਾਡੇ ਕੋਲ ਪ੍ਰੂਫ ਸੀ ਕਿ ਕੀ ਹੋਇਆ।
ਹੂੰ ਹੂੰ
ਸਬੂਤ ਉਦੋਂ ਸਾਨੂੰ ਮਿਲਿਆ ਸੀ, ਕਿਉਂਕਿ ਜਿਹੜਾ ਸੈਨ ਫਰਾਂਸਿਸਕੋ ਕ੍ਰੋਨਿਕਲ, ਉਹਨਾਂ ਨੇ ਅ, ਪੂਰੀ ਮਤਲਬ ਆਰਟੀਕਲ ਕੱਢੇ ਸੀ ਉਹਦੇ ਬਾਰੇ।
ਹੂੰ ਹੂੰ ਵੀ ਕਿੱਦਾਂ ਇਨਸਾਈਡ ਉਹਨੂੰ ਇਨਫਲੂਐਂਸ ਕੀਤਾ ਗਿਆ।
ਯੂਜੂਅਲੀ ਅਸੀਂ ਗੱਲਬਾਤ ਕਰਦੇ ਨੇ ਕਿ ਰਿਐਲਿਟੀ ਇਹੀ ਹੈ ਕਿ ਸ- ਮੈਨੂੰ ਹਜੇ ਕੋਈ ਪਤਾ ਨਹੀਂ ਕੋਈ ਸਿੱਖ ਪੋਲੀਟੀਕਲ ਡੋਨਰ ਜਿਹੜੀ ਸਾਡੇ ਕੋਲ ਕੋਈ ਲਿੰਕ ਹੈਗਾ ਗਵਰਨਰ ਲੈਵਲ ਤੇ।
ਹੂੰ
ਮੈਨੂੰ ਪਤਾ ਹੀ ਸੀ ਕਿ, ਪਤਾ ਨਹੀਂ, ਪਰ ਮੈਂ ਕਹਿ ਸਕਦਾ ਮੈਂ ਸੁਣਿਆ ਹੀ ਸੀ ਕਿ ਜਿਵੇਂ ਅਮ, ਅ, ਜਿਵੇਂ ਅ, ਦੀਦਾਰ ਸਿੰਘ ਬੈਂਸ, ਉਹ ਉਹਦੀ ਕਾਫੀ ਰਿਲੇਸ਼ਨਸ਼ਿਪ ਸੀ ਜੈਰੀ ਬਰਾਊਨ ਦੇ ਨਾਲ।
ਹੂੰ ਹੂੰ ਹੂੰ।
ਲੋਕੀ ਮੈਨੂੰ ਦੱਸਿਆ ਹੀ ਸੀ ਇਸ ਚੀਜ਼ ਗੱਲ ਸੁਣੀ ਸੀ, ਪਰ ਮੈਂ ਕਿਸੇ ਤੋਂ ਹਜੇ ਤੱਕ ਕਿਸੇ ਦੇ ਹਜੇ ਕੋਈ ਸੁਣੀ ਨਹੀਂ।
ਗੱਲ ਸੁਣੀ ਦੀ ਆ। ਨਿਊਸਮ ਬਾਰੇ ਨਹੀਂ ਸੁਣਿਆ।
ਨਾ, ਲਾਈਕ ਕਈ ਲੋਕ ਮੈਨੂੰ ਕਹਿੰਦੇ ਕਿ ਰਾਜੀ ਰਾਜੀ ਅ, ਅ, ਜਿਹੜੇ ਬਰਾੜ ਬੇਕਰਸਫੀਲਡ, ਉਹਦੇ ਵਿੱਚ ਕਾਫੀ ਰਿਲੇਸ਼ਨਸ਼ਿਪ ਨੇ। ਮੈਂ ਰਾਜੀ ਨੂੰ ਪੁੱਛਿਆ ਹੀ ਸੀ ਕਿ ਨਹੀਂ, ਇਹਦੇ ਹਾਂ ਠੀਕ ਹੈ, ਅਸੀਂ ਇਕੱਠੇ ਫੰਡਰੇਜ਼ਰ ਤੇ ਗਏ, ਪਰ ਇਹਦਾ ਨਹੀਂ ਮਤਲਬ ਕਿ ਮੇਰੇ ਕੋਲ ਉਹ- ਉਹਦੇ ਫੋਨ ਨੰਬਰ ਹੈ।
ਹੂੰ ਹੂੰ
ਸ਼ਾਇਦ ਕੋਈ ਲੋਕ ਹੋਣਗੇ, ਖਾਸ ਕਰਕੇ ਬੇ ਏਰੀਆ ਦੇ ਵਿੱਚ, ਕਿਉਂਕਿ ਗਵਰਨਰ ਤੋਂ ਪਹਿਲਾਂ, ਇਵਨ ਲੈਫਟੀਨੈਂਟ ਗਵਰਨਰ ਬਣਨ ਤੋਂ ਪਹਿਲਾਂ ਉਹ ਸੀਗਾ ਮੇਅਰ ਆਫ ਸੈਨ ਫਰਾਂਸਿਸਕੋ।
ਹਾਂਜੀ।
ਯੂਜੂਅਲੀ ਜਿਹੜੀ ਤੁਸੀਂ ਕਹਿ ਸਕਦੇ ਜਿਹੜੀ ਵੱਡੇ ਪੋਲੀਟੀਸ਼ੀਅਨਸ, ਹੁਣ ਜਿਹੜਾ ਪਾਵਰ ਹੈ California ਦੇ ਵਿੱਚ, ਪਹਿਲਾਂ ਲਾਸ ਐਂਜਲਸ ਦੇ ਵਿੱਚ ਸੀ ਕਿਉਂਕਿ ਆਬਾਦੀ ਉੱਥੇ ਹੀ ਹੈ, ਪਰ ਹੁਣ ਟੈਕ ਕਰਕੇ ਪੈਸਾ ਸਾਰੇ ਬੇ ਏਰੀਆ ਦੇ ਵਿੱਚ ਹੈ।
ਹੂੰ ਸਿਲੀਕਨ ਵੈਲੀ ਚ ਆ ਗਿਆ।
ਸੋ ਹੁਣ ਇਹ ਇਹ ਸਾਡੀ ਇੱਕ ਬੇਨਤੀ ਹੈ, ਖਾਸ ਕਰਕੇ ਜਿਹੜੀ ਸਾਡੇ ਭੈਣ ਭਰਾ ਜਿਹੜੇ ਹੈਗੇ ਨੇ ਉੱਥੇ ਬੇ ਏਰੀਆ ਦੇ ਵਿੱਚ, ਜਿਹੜੀ ਹੁਣ ਜਿਹੜਾ ਅੱਜ ਦਾ ਸਕੂਲ ਬੋਰਡ ਮੈਂਬਰ, ਕੱਲ ਦਾ ਸਿਟੀ ਕਾਉਂਸਲ ਮੈਂਬਰ, ਉਹ ਹੋਣਾ ਜਾਂ ਪਰਸੋਂ ਦੇ ਗਵਰਨਰ। ਸੋ ਜਿੱਥੇ ਅਸੀਂ ਹੁਣ ਮਤਲਬ ਇਹ ਰਿਲੇਸ਼ਨਸ਼ਿਪਸ ਬਣਾ ਸਕਦੇ, ਬਹੁਤ ਜ਼ਰੂਰੀ ਹੈ, ਭਾਵੇਂ ਰਿਪਬਲਿਕਨ ਹੋਵੇ, ਡੈਮੋਕ੍ਰੈਟ ਹੋਵੇ, ਹਰ ਪੱਖ ਤੇ ਹੋਵੇ, ਸਾਨੂੰ ਇਹ ਚਾਹੀਦਾ ਹੈ ਸਾਰੇ ਪਾਸੇ।
ਬਣਾਓ। ਹੂੰ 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 ਨਹੀਂ ਨਹੀਂ ਚਾਹੀਦੇ ਤਾਂ ਸਾਰੇ ਪਾਸੇ ਹੀ ਆ। ਹੂੰ ਹੂੰ ਹੂੰ
ਇਹ ਇਹ ਜਿੰਨਾ ਮੈਨੂੰ ਲੱਗਦਾ ਸਾਡੇ ਹਜੇ ਤੱਕ ਮਤਲਬ ਗਵਰਨਰ ਨਿਊਸਮ ਦਾ ਮੈਨੂੰ ਅਜੇ ਕੋਈ ਮਿਲਿਆ ਨਹੀਂ ਕੋਈ ਬੰਦਾ ਜਿਹੜੇ ਮੈਨੂੰ ਕਹਿ ਸਕਦੀ ਕਿ ਹਾਂ, ਮੈਂ ਉਦੋਂ ਪੰਜ ਸਾਲ ਪਹਿਲਾਂ ਮੈਨੂੰ ਮਿਲਿਆ ਸੀ ਜਾਂ ਮੈਂ ਇਸ ਤਰ੍ਹਾਂ ਮੈਂ ਉਹਨੂੰ, ਮੇਰੇ ਕੋਲ ਉਹਦਾ ਫੋਨ ਨੰਬਰ ਹੈਗਾ ਆ। ਪਰ ਤੁਹਾਨੂੰ ਕਈ ਵਾਰੀ ਤੁਹਾਨੂੰ ਇਹਨਾਂ ਦੇ ਲਿਖ ਸਕਦੇ।
ਸੋ ਆਪਾਂ ਲੈਕਿੰਗ ਆ, ਫੰਡ ਰੇਜ਼ਿੰਗ ਤਾਂ ਬਥੇਰੇ ਕਰਦੇ ਨੇ ਸਿੱਖ ਉਹਨਾਂ ਦੀ ਉਹ।
ਫੰਡ ਰੇਜ਼ਿੰਗ ਕਰਦੇ ਨੇ, ਪਰ ਉਹ ਉਹ ਵੀ ਕੋਈ ਲਿੰਕ ਨਹੀਂ। ਜਦੋਂ ਲਾਈਕ ਹਰ ਬੰਦੇ ਚੈੱਕ ਲਿਖ ਸਕਦੇ, ਪਰ ਤੁਹਾਨੂੰ ਰਿਲੇਸ਼ਨਸ਼ਿਪ ਬਣਾਉਣ ਨੂੰ ਬਣਾਉਣ ਬਹੁਤ ਜ਼ਰੂਰੀ ਹੈ।
Relationship ਬਣਾਉਣਾ ਬਹੁਤ ਜ਼ਰੂਰੀ ਆ। Yeah,
ਸੋ ਨਹੀਂ, ਸਿੱਖਾਂ ਨੂੰ ਫਿਰ ਵਰਕ ਕਰਨ ਦੀ ਜ਼ਰੂਰਤ ਆ, ਕਿਉਂਕਿ ਲਾਸਟ ਸਟੈਪ ਉਹ ਆ, ਆਪਾਂ ਫਸਟ ਸਟੈਪ ਕੀਤਾ ਆ। ਆਪਾਂ ਨੂੰ ਆਪਣੀ ਗੇਮ ਦੇ ਹਰ ਸਟੈਪ ਦੇ ਉੱਤੇ ਐਕਟਿਵ ਰਹਿਣ ਦੀ ਜ਼ਰੂਰਤ ਆ, ਚਾਹੇ ਅਗਲੀ ਕਮੇਟੀ 'ਚ ਜਾਣਾ, ਸੈਨੇਟ 'ਚ ਜਾਣਾ, ਅਸੈਂਬਲੀ ਦੀ ਕਮੇਟੀ 'ਚ ਜਾਣਾ, ਅਸੈਂਬਲੀ 'ਚ ਜਾਣਾ, ਫਿਰ ਇਵੈਂਚੁਅਲੀ ਗਵਰਨਰ ਤੱਕ ਜਾਣਾ। ਸੋ ਉਹਦੇ ਕੰਨ ਕੋਈ ਭਰ ਨਾ ਦਵੇ। ਜੇ ਸੈਨੇਟਰ ਇਹਨਾਂ ਦੇ ਪ- ਕੰਨ ਭਰੇ ਜਾ ਸਕਦੇ ਸੀ ਉਸ ਦੇ ਉਲਟ ਪਿਛਲੀ ਵਾਰ, ਤੇ ਗਵਰਨਰ ਦੇ ਕਿਉਂ ਨਹੀਂ ਭਰੇ ਜਾ ਸਕਦੇ? ਸੋ ਆਪਣੇ ਬੰਦਿਆਂ ਨੂੰ ਐਕਟਿਵ ਹੋਣਾ ਪੈਣਾ, ਖਾਸ ਕਰਕੇ ਉਦੋਂ ਨੈਣਦੀਪ, I think politically ਆਪਣੇ ਬੰਦਿਆਂ ਨੂੰ ਹੋਰ ਵੀ ਚੀਜ਼ਾਂ ਦੇਖਣੀ ਪੈਣੀ ਆ। He is he is going to run for next time, right? ਤੇ ਜਿਹੜੀ ਹਿੰਦੂ ਲੌਬੀ ਆ, ਲਾਈਕ ਇੰਡੀਆ ਵਾਲੀ ਜਿਹੜੀ ਲੌਬੀ ਆ, it's getting pretty strong, it is very strong,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ,
very very strong.
ਹਨਾ ਵੀ
Yeah,
ਬਹੁਤ ਜ਼ਿਆਦਾ,
ਬਹੁਤ ਸਟਰੋਂਗ ਆ। ਆਪ- ਆਪਾਂ ਆਪਾਂ ਉਸ ਚੀਜ਼ ਦੇ ਵਿੱਚ ਪਿੱਛੇ ਰਹਿ ਗਏ ਆ।
yeah,
ਬਹੁਤ ਪਿੱਛੇ।
yeah.
ਭਾਵੇਂ ਅਸੀਂ ਸੌ ਸਾਲ ਪਹਿਲਾਂ ਅਸੀਂ ਆਏ ਸੀਗੇ, ਪਰ ਇਸ ਚੀਜ਼ ਦੇ ਵਿੱਚ ਅਸੀਂ ਬਹੁਤ ਪਿੱਛੇ ਰਹਿ ਗਏ।
ਆਏ ਆ, ਯਾ ਯਾ ਤੇ ਅਹ, ਇਹ- ਉਹਨੂੰ ਮਨੀ ਦੀ ਉਹਨੇ ਉਹ ਦੇਖੋ, ਜਿੰਨੇ ਵੀ ਪੋਲੀਟੀਸ਼ੀਅਨ ਹੈ, ਜਿੱਥੇ ਮਰਜ਼ੀ ਦੁਨੀਆ 'ਚ ਚਲੇ ਜਾਓ, ਪੋਲੀਟੀਸ਼ੀਅਨ ਮਨੀ ਦੇ ਨਾਲ, ਚੈੱਕ ਦੇ ਨਾਲ ਚੱਲਦਾ ਆ। ਤੇ ਆਪਾਂ ਉਸ ਦੀ ਪ੍ਰਾਈਮ ਐਗਜ਼ਾਮਪਲ ਵਾਈਟ ਹਾਊਸ ਦੇ ਵਿੱਚ ਵੀ ਦੇਖ ਰਹੇ ਆ। ਸੋ ਇਹ ਸਾਰੀਆਂ ਚੀਜ਼ਾਂ ਚੱਲੀ ਜਾਣੀਆਂ, ਆਪਾਂ ਆਪਣੇ ਆਪ ਨੂੰ ਸਟਰੋਂਗ ਕਰੀਏ ਵੀ ਉਹਦੇ ਇੱਕ ਪੈਰਲਲ ਉਹਦੇ ਕੰਨ ਦੇ ਵਿੱਚ ਆਪਣੀ ਆਵਾਜ਼ ਜਿਹੜੀ ਉਹ ਬਣੇ। ਸੋ ਅਜੇ ਦੇਖੋ, ਕਲੀਅਰਲੀ ਕਿਸੇ ਵੀ ਮੁਲਕ ਦਾ ਨਾਮ ਨਹੀਂ ਉਸ ਬਿੱਲ ਦੇ ਵਿੱਚ, ਬਟ HAF ਵਰਗੀ, ਸੀਓ ਸੀਓਐਚਐਨਏ ਵਰਗੀਆਂ ਨੇ, ਸਾਰਿਆਂ ਨੇ ਇੰਡੀਆ ਦੇ ਉੱਤੇ ਲਾ ਕੇ ਜਿਹੜਾ ਉਹ ਦੇਖ ਰਹੇ ਆ।
ਇਹ ਐਂਡ ਇਵਨ ਇਹ ਜਿਹੜੀ ਫੈਸਲਾ ਸੀ, ਇਹ ਇਹ ਅਸੀਂ ਛੇਤੀ ਕੋਈ ਇਸ ਫੈਸਲਾ ਨਹੀਂ ਬਣਾ ਨਾਲ ਨਹੀਂ ਬਣਾਇਆ। ਸੋ ਕਾਬੀਏਰੋ ਦੀ ਆਫ ਤੇ ਸਾਨੂੰ ਦੱਸਿਆ ਸੀ ਕਿ ਉਹਦੇ ਵਿੱਚ ਕੋਈ ਮੁਲਕ ਦਾ ਨਾਂ ਨਹੀਂ ਹੋਣਾ।
ਨਾਮ ਨਹੀਂ ਲੈਣਾ। ਹੂੰ, ਹੂੰ, ਹੂੰ।
ਅਸੀਂ
ਕੀ ਰੀਜ਼ਨ ਸੀ ਉਹ ਕਹਿੰਦੇ
ਉਹ ਉਹਨੂੰ ਪਤਾ ਹੀ ਸੀ ਕਿ ਆਪੋਜੀਸ਼ਨ ਹੋਣਾ ਹੀ ਹੈ।
ਜ਼ਿਆਦਾ ਹੋਊ,
ਹਾਂ, ਉਹਨੂੰ ਲੱਗੇ ਕਿ ਜਿਹੜੇ ਹਿੰਦੂ ਅਮਰੀਕਨ ਫਾਊਂਡੇਸ਼ਨ, ਇਹ ਤੁਸੀਂ ਕਹਿੰਦੇ ਗੁੱਡ ਫੇਥ ਆਪੋਜੀਸ਼ਨ ਕੀਤੇ ਸੀ ਲਾਸਟ ਟਾਈਮ। ਅਸੀਂ ਵੈਸੇ ਅਸੀਂ ਉਹਨੂੰ ਦੱਸਿਆ ਸੀ ਕਿ ਇਹ ਕੋਈ ਗੁੱਡ ਫੇਥ ਦੇ ਵਿੱਚ ਨਹੀਂ ਹੈ, ਉਹਨਾਂ ਨੇ ਆਪੋਜੀਸ਼ਨ ਕਰਨਾ ਹੀ ਕਰਨਾ, ਭਾਵੇਂ ਤੁਸੀਂ ਇੰਡੀਆ ਦਾ ਨਾਂ ਲਿਖੋ ਨਾ ਲਿਖੋ।
ਕਰਨਾ ਹੀ ਕਰਨਾ। ਤੁਸੀਂ ਇੰਡੀਆ ਦਾ ਨਾਮ ਉਹਨਾਂ ਨੇ ਦੇਖ ਲਿਆ,
ਪਰ ਉਹ ਉਹਨੇ ਮੰਨੀ ਨਹੀਂ ਕਿਉਂਕਿ ਉਹ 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 ਲੋਕਾਂ ਨੂੰ ਉਹ ਜਾਣਦੀ ਨਹੀਂ, ਸੋ ਉਹਨੂੰ ਉਹ- ਹਾਂਜੀ।
ਖੁਸ਼ ਉਹ ਖੁਸ਼ ਕਰਨਾ ਚਾਹੁੰਦੀ ਸੀ ਉਹਨਾਂ ਨੂੰ ਵੀ। ਹੂੰ
ਅਮ ਸੋ ਤੇ ਸਾਡੀ ਕਾਫੀ ਬਹਿਸ ਹੋਈ ਸੀ, ਮਤਲਬ ਅ, ਜਿਹੜੀ ਜਿਹੜੀ ਗਰੁੱਪ ਜਿਹੜੀ ਇਨਵੋਲਵ ਸੀਗੇ, ਜਿਵੇਂ ਸਿੱਖ ਕੋਲੀਸ਼ਨ ਸੋਲਡ ਕਹੀ ਸੀਗੇ ਕਿ ਹਾਂ ਠੀਕ ਹੈ ਵੀ ਆਪਾਂ ਇਹਨਾਂ ਨੂੰ ਮਤਲਬ ਅ, ਹਾਂ, ਇਹ- ਇਸ ਗੱਲ ਤੇ ਅਸੀਂ ਕਾਫੀ ਮਤਲਬ ਕਨਵਰਸੇਸ਼ਨ ਕੀਤਾ ਸੀ।
ਅੱਛਾ, ਨਾਮ ਰੱਖੀਏ ਜਾਂ ਨਾ ਰੱਖੀਏ। ਸੋ ਸੈਨੇਟਰ ਐਨਾ ਨੇ ਕਿਹਾ ਵੀ ਫਿਰ ਰਹਿਣ ਦੀਏ।
ਇਹ ਸੀ
So that's the reason why.
hundred percent ਇਹ ਰੀਜ਼ਨ ਹੋਏ।
ਪਰ ਇਹ ਆ ਵੀ ਉਹਨਾਂ ਨੂੰ ਵੀ ਹੁਣ ਕਲੀਅਰ ਹੋ ਗਿਆ।
ਸੋ ਇਹ ਅਸੀਂ ਚਾਹੁੰਦੇ ਨੇ ਘੱਟ ਤੋਂ ਘੱਟ ਇਹ ਵੀ ਇੱਕ ਜਿੱਤ ਹੋ ਸਕਦਾ ਕਿ ਅਸੀਂ ਸਾਰੇ ਐਟਲੀਸਟ ਅਸੈਂਬਲੀ ਤੇ ਸੈਨੇਟਰਸ ਨੂੰ ਦਿਖਾ ਸਕਦੇ ਕਿ ਇਹ ਜਿਹੜੇ ਹਿੰਦੂ ਅਮਰੀਕਨ ਫਾਊਂਡੇਸ਼ਨ, ਮੈਂ ਨਹੀਂ ਕਹਿੰਦਾ ਕਿ ਸਾਰੇ ਹਿੰਦੂ, ਪਰ ਇਹ ਜਿਹੜੇ ਇਹ ਹਿੰਦੂਤਵ ਗਰੁੱਪ, ਇਹ ਫਾਊਂਡੇਸ਼ਨ, ਇਹ ਕੋਈ ਅਹ, ਇਹਨਾਂ ਦੇ ਵਿੱਚ ਕੋਈ ਅਸੂਲ ਹੈ ਨਹੀਂ, ਇਨ- ਇਹਨਾਂ ਦੇ ਵਿੱਚ ਕੋਈ ਸਿਧਾਂਤ ਹੈ ਨਹੀਂ, ਇਹਨਾਂ ਦੀ ਬਸ ਪਾਵਰ ਫੋਕਸ ਹੈ ਕਿ ਅਹ, ਇਹ ਇਹ- ਬ- ਬ- ਬਸ ਉਹੀ ਹੈ, ਹੋਰ ਕੁਛ ਨਹੀਂ।
ਹੂੰ ਜਿਹੜੀ ਇਹ ਫਾਊਂਡੇਸ਼ਨ ਆ ਇੰਡੀਆ 'ਚ ਜਿਹੜੀ ਅਥਾਰਟੇਰੀਅਨ ਸਰਕਾਰ ਆ, ਉਹਨੂੰ ਕਿੱਦਾਂ ਖੁਸ਼ ਕਰਨਾ,
ਇਵਨ ਜਿਹੜੀ ਹਿੰਦੂ ਕਮਿਊਨਿਟੀ, ਉਹ ਉਹ ਵੀ ਮੈਨੂੰ ਪਤਾ they will throw them under the bus। ਉਹਨਾਂ ਉਹਨਾਂ ਦੇ ਉਹਨਾਂ ਦੀ ਆਰਡਰਸ ਆਉਂਦੀਆਂ ਉੱਥੇ ਤੋਂ।
ਉੱਥੋਂ ਹੀ ਆਉਂਦੇ ਆ।
ਡਾਇਰੈਕਟ।
ਸੋ ਸੋ ਬੜੀਆਂ ਆਈ ਓਪਨਿੰਗ ਗੱਲਾਂ ਨੇ। ਸੋ ਗਾਂਹ ਸ਼ੇਅਰ ਵੀ ਕਰੋ, ਗੱਲਾਂ ਬਾਤਾਂ ਵੀ ਕਰੋ ਇਸ ਚੀਜ਼ ਦੇ ਉੱਤੇ, ਤੇ ਜ਼ਰੂਰ ਆਪਣਾ ਅੱਗੇ ਕਿੱਦਾਂ ਕਰਨਾ ਆ ਉਹ ਉਹਦੀ ਵੀ ਆਪਾਂ ਨੂੰ ਤਿਆਰੀ ਕਰਨ ਦੀ ਜਿਹੜੀ ਜ਼ਰੂਰਤ ਆ। ਜਿਹੜੀ ਵੀ ਆਰਗੇਨਾਈਜੇਸ਼ਨ ਤੁਹਾਨੂੰ ਚੰਗੀ ਲੱਗਦੀ ਹੈ, ਜਿਹੜੀ ਤੁਹਾਨੂੰ ਲੱਗਦਾ ਵੀ ਉਹ ਕੰਮ ਕਰਦੀ ਹੈ ਇਹੋ ਜਿਹੀ ਚੀਜ਼ ਦੇ ਉੱਤੇ, ਉਹਦੇ ਨਾਲ ਗੱਲਬਾਤ ਕਰੋ। ਉਹਨਾਂ
ਪਰ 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 ਇਹ ਵੀ ਇੱਕ ਬੇਨਤੀ ਹੈ, ਜਿਹੜੀ ਕੋਈ ਨੌਜਵਾਨ ਜਿਹੜੀ ਮੇਬੀ ਰਿਸਰਚ ਦੇ ਵਿੱਚ ਥੋੜੀ ਉਹਨਾਂ ਦੀ ਇੰਟਰਸਟ ਹੈ, ਜਿਹੜੀ ਸਾਰੇ ਜਿਹੜੀ ਆਰਗੇਨਾਈਜੇਸ਼ਨ ਜਿਹੜੀ ਵਿਰੋਧ ਸੀਗੇ, ਆਪਾਂ ਉਹ ਉਹਨਾਂ ਦੀ ਥੋੜੀ ਜਿਹਾ ਸਟੱਡੀ ਕਰੀਏ, ਉਹ ਅ- ਵੇਖੋ ਕੌਣ ਹੈ, ਤੇ ਉਹਦੇ ਵਿੱਚ ਵੀ ਦੇਖੋ ਅਸ- ਅਸਲੀ ਅ, ਅਸਲੀ ਦੇ ਵਿੱਚ ਕੋਈ ਐਕਚੁਅਲ ਆਰਗੇਨਾਈਜੇਸ਼ਨ ਹੈ ਜਾਂ ਸਿਰਫ ਕੋਈ ਜਸਟ ਡਮੀ ਆਰਗੇਨਾਈਜੇਸ਼ਨ।
ਹੂੰ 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 ਵੇਖੋ ਕੌਣ ਆ ਜਾਂ ਡਮੀ ਆਰਗੇਨਾਈਜੇਸ਼ਨ ਬਣੀ ਆ।
ਨਾ ਹੀ ਆ।
ਮੈਨੂੰ ਲੱਗਦਾ ਉਹ ਵੀ ਕਈਆਂ ਦਾ ਨਾਂ ਜਿਹੜੇ ਮੈਂ ਪੜ੍ਹੇ ਸੀ, ਮੈਨੂੰ ਲੱਗਿਆ ਕਿ ਹਾਂ, ਮੈਂ ਉਹ ਵੀ ਪੜ੍ਹਿਆ ਸੀ।
ਨਹੀਂ, ਮੈਂ ਵੀ ਵੀ ਦੋ ਜਿਊਇਸ਼ ਆਰਗੇਨਾਈਜੇਸ਼ਨ ਜਿਹੜੀਆਂ ਮੈਂ, ਹਾਂ,
ਸੋ ਪਰ ਜਿਹੜੀ ਪੋਰਟਲ ਜਿੱਥੇ ਤੁਸੀਂ ਸਬਮਿਟ ਕਰ ਸਕਦੇ, ਉਹਦੇ ਵਿੱਚ ਕੋਈ ਚੈੱਕ ਨਹੀਂ, ਕੋਈ ਚੈੱਕ ਨਹੀਂ ਹੈ, ਤੁਸੀਂ ਜੋ ਮਰਜ਼ੀ
ਜੋ ਮਰਜ਼ੀ ਲਿਖ ਕੇ ਕਰ
ਜੋ
ਲਿਖ ਸਕਦੇ ਹੋ।
ਸਕਦੇ ਆ।
ਮਰਜ਼ੀ ਲਿਖ ਸਕਦੇ ਹੋ।
ਹੂੰ
ਸੋ ਜੇ ਜੇ ਕਿਸੇ ਦੀ ਇੰਟਰਸਟ ਹੈ ਇਸ ਚੀਜ਼ ਨੂੰ ਜ਼ਰੂਰ ਕਰੋ।
ਪਰ ਇਹ ਆ ਵੀ ਅੱਗੇ ਤੋਂ ਉਹਦੇ ਹੱਕ ਦੇ ਵਿੱਚ ਵੋਟ ਪਾਉਣ ਲੱਗੇ ਉਸੇ ਪੋਰਟਲ ਤੇ ਪਿੱਛੇ ਨਾ ਹਟਿਓ, ਉਹ ਸਾਰਿਆਂ ਨੂੰ ਜਿਹੜਾ ਉਹ ਕਰਨ ਦੀ ਜਿਹੜੀ ਉਹ ਜ਼ਰੂਰਤ ਆ।
ਸੋ, ਹਾਂਜੀ ਹਾਂਜੀ ਹਾਂਜੀ।
Yeah.
ਤੇ ਲਾਸਟ ਟਾਈਮ ਜਿੱਦਾਂ ਲਾਸਟ ਟਾਈਮ ਗਏ ਸੀਗੇ, ਸੋ ਇਹ ਲਾਸਟ ਤੱਕ ਆਪਾਂ ਫਾਈਟ ਜਿਹੜੀ ਉਹ ਕਰਨੀ ਆ। ਬਟ ਰੀਅਲੀ ਆਈ ਓਪਨਿੰਗ, ਜਿੱਦਾਂ ਤੁਸੀਂ ਕਿਹਾ ਵੀ ਇਹ ਐਚ ਏ ਐਫ ਦੇ ਸਾਫ਼ ਸਪਸ਼ਟ ਪਤਾ ਲੱਗ ਗਿਆ ਵੀ ਉਹਨਾਂ ਦੇ ਮਨ ਦੇ ਵਿੱਚ ਕੀ ਆ। ਉਹ ਪ੍ਰੋਪਗੈਂਡਾ ਪ੍ਰੋਪਗੈਂਡਿਸਟ ਜਿਹੜੀ ਇੱਕ ਆਰਗੇਨਾਈਜੇਸ਼ਨ ਬਣੀ ਆ, ਜਿਨ੍ਹਾਂ ਦਾ ਕੰਮ ਹੀ ਇਹ ਆ।
ਉਹ ਯਾ ਉਹ ਯਾ
ਰੀਸੈਂਟਲੀ ਆਪਾਂ ਇਹ ਵੀ ਦੇਖਿਆ ਨਾ, ਨਾਲ ਹੀ ਫਰੀਮੌਂਟ ਦੇ ਵਿੱਚ ਐਥਨਿਕ ਸਟੱਡੀਜ਼ ਦੇ ਉਲਟ ਜਾ ਕੇ ਕਿਦਾਂ ਐਚ ਏ ਐਫ ਵਾਲੇ ਹੀ ਬੋਲੇ ਆ।
H A F C ਬਿਲਕੁਲ
ਸੇਮ ਸੇਮ Organisation ਆ ਐਚ ਏ ਐਫ ਵਾਲੀ,
No.
same same game plan, main organization ਉਹੀ ਹੈ, ਮੇਨ ਆਰਗੇਨਾਈਜੇਸ਼ਨ ਉਹੀ ਹੈ।
ਉਹੀ ਰਨ ਕਰ ਰਹੀ ਆ।
ਉਹਨਾਂ ਦੇ ਸਾਰੇ ਜਿਹੜੇ board members mostly overseas friends of the B J P, same ਬੰਦੇ ਹੈਗੇ ਨੇ।
ਹੂੰ ਸੋ ਸਿੱਖਾਂ ਨੂੰ ਵੀ ਜਿਹੜਾ ਹੈ ਨਾ ਸੁਚੇਤ ਰਹਿਣ ਦੀ ਜਿਹੜੀ ਜ਼ਰੂਰਤ ਆ, ਇਸ ਨੂੰ ਅੱਗੇ ਲੈ ਕੇ ਚੱਲੀਏ। ਅੱਛਾ, ਆਪਾਂ ਹੁਣ ਅਗਲੀ ਗੱਲਬਾਤ ਦੇ ਵੱਲ ਵਧਦੇ ਹਾਂ। ਇਸ ਵਾਰ ਜਿਹੜੀ ਜੈਕਾਰਾ ਆਰਗੇਨਾਈਜੇਸ਼ਨ, ਜੈਕਾਰਾ ਮੂਵਮੈਂਟ ਆ, ਜਿਹੜੇ ਸੈਲਮਾ ਨਗਰ ਕੀਰਤਨ ਦੇ ਵਿੱਚ ਕਾਫੀ ਵੱਧ ਚੜ੍ਹ ਕੇ ਅੱਗੇ ਜਿਹੜਾ ਉਹ ਹਿੱਸਾ ਲੈ ਰਹੀ ਹੈ। ਸੋ ਕਿੱਦਾਂ ਦੇ ਪ੍ਰੋਗਰਾਮ ਉਲੀਕੇ ਗਏ ਨੇ ਜਿਹੜਾ ਉਹ ਨਗਰ ਕੀਰਤਨ ਆ ਰਿਹਾ ਹੈ?
ਸੋ ਸਿਮਰਨ ਜੀ, ਅਹ ਤੁਹਾਨੂੰ ਸਾਰੀ ਸਕੇਜੂਲ ਤੁਹਾਨੂੰ ਦੱਸਾਂਗਾ। ਅਸੀਂ ਤਾਂ ਬਹੁਤ ਧੰਨਵਾਦੀ ਹਾਂ, ਮਤਲਬ ਜਿਹੜੀ ਸਲਮਾ ਗੁਰੂ ਘਰ ਦੇ ਜਿਹੜੀ ਕਮੇਟੀ ਹੈ, ਉਹਨਾਂ ਨੇ ਅਹ, ਅਸੀਂ ਗੱਲਬਾਤ ਕੀਤੀ ਸੀ ਉਹ- ਉਹਨਾਂ ਦੇ ਨਾਲ ਕਿ ਜਿੱਥੇ ਅਸੀਂ ਯੂਥ ਨੂੰ ਮਤਲਬ ਅਹ, ਜ਼ਿਆਦਾ ਲੈ ਕੇ ਆ ਸਕਦੇ ਇਸ ਇਸ ਅ, ਨਗਰ ਕੀਰਤਨ ਦੀ ਪ੍ਰੋਗਰਾਮ, ਉਹ ਅਸੀਂ ਕਿਵੇਂ ਕਰ ਸਕਦੇ, ਤੇ ਉਹ ਉਹਨਾਂ ਦੀ ਬਿਲਕੁਲ ਸੀ ਕਿ ਹਾਂ, ਜਿੱਥੇ ਅਸੀਂ ਪਾਰਟਨਰਸ਼ਿਪ ਕਰ ਸਕਦੇ, ਕਿਉਂਕਿ ਉਹ ਉਹ ਵੀ ਉਹ ਚਾਹੁੰਦੇ ਨੇ ਕਿ ਮਤਲਬ ਯੂਥ ਸਭ ਤੋਂ ਜ਼ਿਆਦਾ ਇਨਵੋਲਵਮੈਂਟ ਹੋਵੇ।
ਠੀਕ ਆ,
ਪਰ ਸਿਮਰਨਜੀਤ ਸਿੰਘ ਤੁਹਾਨੂੰ ਪੂਰੀ ਮਤਲਬ ਸਕੇਜੂਲ ਤੁਹਾਨੂੰ ਦੱਸ।
ਹਾਂਜੀ ਸਿਮਰਨ।
ਹਾਂਜੀ, ਬਿਲਕੁਲ ਜੀ। ਅਮ, ਹਾਂਜੀ, ਸਲਮਾ ਗੁਰਦੁਆਰੇ ਜਿਹੜਾ ਆਪਣਾ ਹਾਈਲੈਂਡ ਹਾਈਲੈਂਡ ਸਟਰੀਟ ਦੇ ਉੱਤੇ ਆ, ਉੱਥੇ ਅਸੀਂ ਅਮ, ਜਿੱਦਾਂ ਹੁਣ ਅਸੀਂ ਯੂਬਾ ਸਿਟੀ ਨਗਰ ਕੀਰਤਨ ਜਾਂਦੇ ਆ, ਉੱਥੇ ਅ, ਲਗਭਗ I think almost full week ਉੱਥੇ ਪ੍ਰੋਗਰਾਮ ਚੱਲਦਾ ਹੀ ਆ, ਮੰਡੇ ਤੋਂ ਲੈ ਕੇ ਸੈ- ਸ- ਦੋ ਤਿੰਨ ਵੀਕ ਚੱਲਦਾ ਹੀ ਆ, ਹਨਾ।
ਹੂੰ ਹਾਂਜੀ, ਦੋ ਤਿੰਨ ਵੀਕ ਹੀ ਚੱਲਦਾ ਹੈ,
ਉੱਥੇ ਫਿਰ ਨਾਲੇ ਅਮ, ਬ- ਬਹੁਤ ਜਿੱਦਾਂ ਅਮ, ਉੱਥੇ ਢਾਡੀ ਰਾਗੀ ਵਗੈਰਾ, ਜਿੱਦਾਂ ਦਾ ਕੀਰਤਨੀ, ਜਿੱਦਾਂ ਕਥਾਵਾਚਕ ਜਿੱਦਾਂ ਉੱਥੇ ਇਕੱਠੇ ਹੁੰਦੇ ਆ, ਉੱਥੇ ਸੰਗਤ ਵੀ ਕਾਫੀ ਹੋ ਜਾਂਦੀ ਆ।
ਕੀਰਤਨੀਏ ਸਾਰੇ ਆਉਂਦੇ ਆ। ਹੂੰ
ਸੇਮ ਥਿੰਗ ਅਸੀਂ ਵੀ ਚਾਹੁੰਦੇ ਇੱਥੇ ਫਰੈਜ਼ਨੋ ਵਿੱਚ ਵੀ ਇਦਾਂ ਦਾ ਮਾਹੌਲ ਬਣੇ, ਸਿਰਫ ਸਲਮਾ ਗੁਰਦੁਆਰਾ ਨਗਰ ਕੀਰਤਨ ਦੇ ਨਹੀਂ, ਬਾਕੀ ਗੁਰਦੁਆਰੇ ਦੇ ਨਗਰ ਕੀਰਤਨ ਜਿਹੜੇ ਵੀ ਹੈਗੇ ਆ, ਮਤਲਬ ਵੀਕ ਲੌਂਗ ਪ੍ਰੋਗਰਾਮ ਹੋਣ।
ਹੂੰ ਹੂੰ ਹੂੰ
ਸੋ ਅਸੀਂ ਐਸ ਜਿਹੜਾ ਹੁਣ ਅ, ਸਲਮਾ ਗੁਰਦੁਆਰੇ ਜਿਹੜਾ ਪ੍ਰੋਗਰਾਮ ਹੋਣਾ ਆ ਨਗ- ਨਗਰ ਕੀਰਤਨ ਦਾ, ਅਸੀਂ ਅ, ਇਕੱਠੇ ਹੋ ਕੇ ਰਲ ਕੇ ਅਸੀਂ ਬੇਸਿਕਲੀ ਬੁੱਧਵਾਰ ਤੋਂ ਲੈ ਕੇ ਜਿੱਦਾਂ ਸੰਡੇ ਤੱਕ ਅਸੀਂ ਉੱਥੇ ਹੋਣਾ ਹੈ ਜੈਕਾਰਾ ਮੂਵਮੈਂਟ ਨੇ, ਨਾਲੇ ਬਾਕੀ ਜਿਹੜੇ ਸਾਡੇ ਨੌਜਵਾਨ ਵੀ ਹੈਗੇ ਆ, ਉੱਥੇ ਵੀ ਹੋਗੇ। ਸੋ ਥੋੜ੍ਹਾ ਜਿਹਾ ਹੁਣ ਸਕੇਜੂਲ ਮੈਂ ਦੱਸਦਾ ਹਾਂ ਵੀ ਉੱਥੇ ਕੀ ਹੋਣਾ। ਆਪਣਾ ਬੁੱਧਵਾਰ ਜਿਹੜਾ ਹੈਗਾ, ਬੁੱਧਵਾਰ ਹਰੇਕ ਪ੍ਰੋਗਰਾਮ ਜਿਹੜਾ ਸ਼ਾਮੀ ਹੋਣਾ, ਉਹ ਸਾਢੇ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਆ।
ਠੀਕ ਹੈ।
ਹਾਂਜੀ, ਤੇ ਉੱਥੇ ਜਿਹੜਾ ਬੁੱਧਵਾਰ ਨੂੰ ਹੈਗਾ, ਉੱਥੇ ਫਿਰ ਢਾਡੀ ਦਰਬਾਰ ਹੋਊਗਾ।
ਹੂੰ ਹੂੰ
ਹਾਂਜੀ, ਤੇ ਜਿਹੜਾ ਵੀਰਵਾਰ ਵਾਲਾ ਪ੍ਰੋਗਰਾਮ ਅਸੀਂ ਉੱਥੇ ਅਸੀਂ ਬੱਚਿਆਂ ਦਾ ਪ੍ਰੋਗਰਾਮ ਰੱਖਣਾ ਆ, ਮਤਲਬ ਜਿਹੜੇ ਵੀ ਆਪਣੇ ਇੱਥੇ ਪੂਰੇ ਗ੍ਰੇਟਰ ਫਰੈਜ਼ਨੋ ਏਰੀਆ ਜਿਹਨੂੰ ਕਹਿੰਦੇ ਆ, ਜਿੰਨੇ ਵੀ ਸਾਡੇ ਇੱਥੇ ਖਾਲਸਾ ਸਕੂਲ, Punjabi ਸਕੂਲ ਆ, ਅਸੀਂ ਹਰੇਕ ਜਿੱਦਾਂ ਖਾਲਸਾ ਸਕੂਲ, Punjabi ਸਕੂਲ ਨੂੰ ਅਸੀਂ ਟਾਈਮ ਦੇਣਾ, ਲਾਈਕ ਦੋ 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 ਜਦੋਂ ਬੱਚਿਆਂ ਨੂੰ ਲੈ ਕੇ ਹਨਾ, ਉਹਨਾਂ ਦਾ ਜਿੱਦਾਂ ਲਾਈਕ ਪੰਦਰਾਂ ਮਿੰਟ ਜਾਂ ਤੀਹ ਮਿੰਟ ਦੇ ਦੋ ਸ਼ਬਦ ਉਹ ਕਰ ਜਥੇ ਨੂੰ ਬੱਚਿਆਂ ਨੂੰ ਕਰੇ, ਤੇ ਬਾਕੀ ਜਿਹੜਾ ਵੀ ਸਾਰਾ ਪ੍ਰੋਗਰਾਮ ਹੈਗਾ, ਜਿੱਦਾਂ ਰਹਿਰਾਸ ਸਾਹਿਬ ਪਾਠ ਵੀ ਬੱਚਾ ਲੀਡ ਕਰੂਗਾ ਤੇ ਰ- ਰ- ਆਪਣਾ ਅਰਦਾਸ ਵੀ, ਸੁਖਾਸਣ,
ਵੀ ਆਪਣੇ ਕੀਰਤਨੀਏ ਜੋ ਵੀ ਆ ਜਥੇ ਨੂੰ, ਉਹਨਾਂ ਨੂੰ ਬੱਚਿਆਂ ਦੇ ਬੱਚਿਆਂ ਨੂੰ ਮੌਕਾ ਮਿਲੇ। ਹੂੰ ਹੂੰ ਠੀਕ ਆ। ਹੂੰ ਹੂੰ
ਲ- ਲੰਗਰ ਦੀ ਸੇਵਾ
ਐਵਰੀਥਿੰਗ A to Z, ਲੰਗਰ ਦੀ ਸੇਵਾ, ਸੋ ਦੇਗ ਸੇਵਾ।
ਸੋ ਤੁਸੀਂ ਇਨਵੋਲਵਮੈਂਟ ਕਰ ਰਹੇ ਹੋ ਖਾਲਸਾ ਸਕੂਲ ਦੇ ਬੱਚਿਆਂ ਦੀ ਇਸ ਦੇ ਜ਼ਰੀਏ।
ਹਾਂਜੀ, ਸਾਰੇ ਖਾਲਸਾ ਸਕੂਲ ਦੇ ਜਿਹੜੇ ਇਸ ਏਰੀਆ ਦੇ ਵਿੱਚ ਬੱਚੇ ਹੁਣ ਖੁੱਲਾ ਸੱਦਾ ਆ। ਅਸੀਂ ਉਹਦਾ ਕੰਟੈਕਟ ਕੀਤਾ ਹੋਇਆ directly almost all Punjabi school and Khalsa school.
ਹੂੰ
ਜੇ ਅਸੀਂ ਤੁਹਾਡੇ ਸਕੂਲ ਦੇ ਨਾਲ ਨਹੀਂ ਹਾਲ ਤੱਕ ਅਸੀਂ ਕੰਟੈਕਟ ਕੀਤਾ, ਜਰੂਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਐਂਡ ਐਂਡ ਵੀ ਆਪਣੇ ਬੱਚੇ ਨੂੰ ਜ਼ਰੂਰ ਲੈ ਕੇ, ਇਹ ਵੀ ਬੇਨਤੀ ਹੈ ਕਿ ਕਈ ਵਾਰੀ ਅ, ਬਹੁਤ ਸਾਰੇ ਪੇ-
ਇਹ ਨਾ ਹੋਵੇ ਵੀ ਇਕੱਲੇ ਖਾਲਸਾ ਸਕੂਲ ਵਾਲੇ, ਦੂਜੇ ਵੀ ਜਿਹੜੇ ਕਰਦੇ ਨੇ
ਹਾਂ,
ਬਿਲਕੁਲ ਜੀ, ਬਿਲਕੁਲ,
ਕੀਰਤਨ ਉਹ ਵੀ।
ਇਹ ਬਹੁਤ ਸਾਰੇ parents ਮੈਨੂੰ ਕਾਲ ਕਰਦੇ ਨੇ, ਉਹ- ਉਹਨਾਂ ਨੇ ਪੁੱਛਿਆ ਕਿ ਅ, ਨੈਣਦੀਪ, ਅਸੀਂ ਆਪਣੇ ਬੱਚੇ ਦੀ ਵੋਲੰਟੀਅਰਸ ਆਵਰ ਸਾਨੂੰ ਸਾਨੂੰ ਚਾਹੀਦੇ ਨੇ।
ਐਨੀਬਾਡੀ, ਹਾਂਜੀ, ਖੁੱਲਾ, ਹਾਂਜੀ ਹਾਂਜੀ, it's open for everybody ਆ। ਹਾਂ,
ਫਿਰ ਉਸੀ ਵੀਰਵਾਰ ਆਪਣੇ ਬੱਚੇ ਨੂੰ ਜ਼ਰੂਰ ਲੈ ਕੇ ਆਓ, ਭਾਵੇਂ ਪੰਜ ਸਾਲ ਦਾ ਬੱਚਾ ਭਾਵੇਂ ਪੰਦਰਾਂ ਸਾਲ ਦਾ ਬੱਚਾ, ਸਾਰੇ ਆ ਜਾਓ।
ਯਾ, ਹਾਂਜੀ ਹਾਂਜੀ। ਸੋ ਬੁੱਧਵਾਰ ਹੈਗਾ ਜੀ ਸ਼ਾਮ ਨੂੰ ਅਸੀਂ ਢਾਡੀ ਦਰਬਾਰ ਆਪਣਾ, ਤੇ ਥਰਸਡੇ ਵੀਰਵਾਰ ਜਿਹੜਾ ਦਿਨ ਹੈਗਾ ਆ ਉਹ ਹੋਣਾ ਆ ਬੱਚਿਆਂ ਦਾ ਪ੍ਰੋਗਰਾਮ, ਤੇ ਸ਼ੁੱਕਰਵਾਰ ਜਿਹੜਾ ਪ੍ਰੋਗਰਾਮ ਹੈਗਾ ਅਸੀਂ ਇੱਕ ਇੱਕ ਬੀਬੀਆਂ ਦਾ ਜਥਾ ਹੈਗਾ ਆ, ਉਹਨਾਂ ਦਾ ਨਾਂ ਗਾਵਨੀ ਆ, ਤੇ ਉਹ ਆਪਣੇ ਹਾਂਜੀ ਇੱਥੇ ਬੇ ਏਰੀਆ ਤੋਂ ਈਸਟ ਕੋਸਟ ਤੋਂ ਆ।
ਠੀਕ ਹੈ। ਅੱਛਾ ਜੀ, ਠੀਕ ਹੈ,
ਬਹੁਤ ਉਹ ਜਿੱਦਾਂ ਤਾਂਤੀ ਸਾਜ਼ ਨਾਲ, ਜਿੱਦਾਂ ਆਪਣੇ ਪੁਰਾਣੇ ਸਾਜ਼ਾਂ ਨਾਲ ਉਹ ਕੀਰਤਨ ਕਰਦੇ ਆ, ਉਹਨਾਂ ਨੇ ਉਹ ਸ਼ੁੱਕਰਵਾਰ ਸ਼ਾਮੀ ਆਉਣਾ ਆ।
ਉਹਨਾਂ ਦੇ ਨਾਲ ਕੀਰਤਨ ਕਰਦੇ,
ਤੇ ਉਹ ਉਹ ਵੀ ਇੱਥੇ ਦੀ ਜੰਪਲ ਬੱਚੇ। ਤੇ ਇਹ ਵੀ ਸਾਡੀ ਬੇਨਤੀ ਹੈ ਕਿ ਖਾਸ ਕਰਕੇ ਜਿਵੇਂ ਸਾਡੇ ਰਾਜਕਰਨ ਵੀਰ, ਉਹ ਉਹਦੇ ਕੋਲ ਇੱਕ ਨਿੱਕੀ ਧੀ ਵੀ ਹੈਗੀ, ਡਾਟਰ ਵੀ ਹੈਗੇ ਆ। You know ਕਈ ਵਾਰੀ ਅਸੀਂ ਕਹਿੰਦੇ ਨੇ ਕਿ ਸਾਡੀ ਧਰਮ ਦੇ ਵਿੱਚ ਪੂਰੀ ਇਕੁਆਲਿਟੀ ਤੇ ਸਾਡੀ ਕਮਿਊਨਿਟੀ ਵਿੱਚ ਪੂਰੀ ਇਕੁਆਲਿਟੀ ਹੈ, ਪਰ ਕਈ ਵਾਰੀ ਸਾਡੇ ਬੱਚੇ ਦੇਖਦੇ ਨਹੀਂ ਕਿ ਮਤਲਬ ਜਿਵੇਂ ਲਾਈਕ ਲਾਈਕ ਔਰਤਾਂ ਦੀ ਤੇ ਕੀਰਤਨ ਤੇ ਇਹ ਚੀਜ਼ਾਂ। ਸੋ ਅਸੀਂ ਇਹ ਚਾਹੁੰਦੇ ਨੇ ਕਿ ਇਹ ਬੇਸ- ਸਾਡੀ ਬੇਨਤੀ ਹੈ ਕਿ ਸਾਰੀ ਕਮਿਊਨਿਟੀ, ਖਾਸ ਕਰਕੇ ਕੁੜੀਆਂ ਨੂੰ, ਪਰ ਇਕੱਲੇ ਨਹੀਂ, ਉਸ ਉਸ ਦਿਨ ਸ਼ੁੱਕਰਵਾਰ
ਉਹ ਵੀ ਉਹਨਾਂ ਨੂੰ ਵੀ ਉਤਸ਼ਾਹਿਤ ਕਰ ਰਹੇ ਆ, ਇੰਸਪਾਇਰ ਇੰਸਪਾਇਰ ਹੁੰਦੇ ਹੋਏ ਕੌਨਫੀਡੈਂਸ ਹੁੰਦਾ ਆ।
ਹਾਂਜੀ, ਫਿਰ ਉਹ ਕੌਨਫੀਡੈਂਸ ਆ ਜਾਂਦੀ ਬੱਚਿਆਂ 'ਚ, ਹਨਾ। ਯੈਸ ਯੈਸ। ਤੇ ਜਿਹੜਾ ਹੁਣ ਸ਼ੁੱਕਰਵਾਰ ਦਾ ਦਿਨ ਹੈਗਾ ਉਹ ਉਸ ਦਿਨ ਹਨਾ ਦੋ ਵਜੇ ਤੋਂ ਲੈ ਕੇ ਪ੍ਰੋਗਰਾਮ ਸ਼ੁਰੂ ਆ, ਤੇ ਹਾਂਜੀ ਦੁਪਹਿਰ ਨੂੰ ਉੱਥੇ ਬੱਚਿਆਂ ਦੀ ਗੇਮਾਂ ਹੋਣੀਆਂ ਆ, ਉੱਥੇ ਦੇ ਬੱਚਿਆਂ ਨੂੰ ਲੈ ਕੇ ਖੁੱਲ੍ਹਾ ਹੋਣਾ, ਤੇ ਨਾਲੇ ਸ਼ਾਮ ਨੂੰ ਉੱਥੇ ਇੱਕ ਬਹੁਤ ਵੱਡਾ ਦਸਤਾਰਬੰਦੀ ਕੰਪੀਟੀਸ਼ਨ ਹਾਂਜੀ ਹਾਂਜੀ ਅਸੀਂ ਪੇਸ਼ ਕਰਨ ਪੇਸ਼ ਕਰਨ ਲੱਗੇ ਹਾਂ ਜੀ।
ਦੁਪਹਿਰ ਤੋਂ। ਓਕੇ, ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਉੱਥੇ ਜ਼ਰੂਰ ਟਰੋਫੀਆਂ ਹੋਣੀਆਂ।
ਉਹ ਕਿੰਨੇ ਤੋਂ ਕਿੰਨੇ ਵਜੇ ਤੱਕ?
ਉਹ ਅਸੀਂ ਜਿਹੜਾ ਦਸਤਾਰ ਵਾਲਾ ਕੰਪੀਟੀਸ਼ਨ ਹੋਣਾ ਉਹ ਅਸੀਂ ਸੱਤ ਸਾਢੇ ਛੇ ਵਜੇ ਸ਼ਾਮ ਨੂੰ ਕਰਨਾ ਹੈ।
ਕੋਈ ਵੀ ਉਮਰ ਵਰਗ ਆ ਜਾਂ ਏਜ ਏਜ ਏਜ
ਕੋਈ ਸਾਰੇ ਸੋ ਇੱਕ ਦੋ ਕੈਟਾਗਰੀਆਂ ਆ, ਇੱਕ ਚੌਦਾਂ ਐਂਡ ਅੰਡਰ, ਇੱਕ ਚੌਦਾਂ ਐਂਡ ਅਬਵ।
ਠੀਕ ਹੈ, ਓਕੇ, ਸੋ
ਹਾਂਜੀ ਹਾਂਜੀ, ਨਾਲੇ ਉੱਥੇ ਫਿਰ ਇਨਾਮ ਵੀ ਦਿੱਤੇ ਜਾਓਗੇ।
ਠੀਕ ਆ, ਓਕੇ,
ਬਹੁਤ ਵਧੀਆ ਜੀ। ਤੇ ਆਪਣਾ ਉੱਥੇ ਨਾਲੇ ਜਿਹੜਾ ਸੰਡੇ ਦਾ ਪ੍ਰੋਗਰਾਮ ਹੋਣਾ ਉਹ ਤਾਂ ਜਿਹੜਾ ਨਾਰਮਲ ਸੰਡੇ ਹੈ। ਹਾਂਜੀ ਹਾਂਜੀ,
ਰੈਗੂਲਰ ਜਿਹੜਾ ਨਹੀਂ, ਇਹ ਇਹ I think ਚਲੋ ਵਧੀਆ ਉਪਰਾਲਾ। ਹੋਰ ਜਿਹੜੇ ਗੁਰੂ ਘਰਾਂ ਦੇ ਵਿੱਚ ਇਦਾਂ ਦੇ ਉਪਰਾਲੇ ਹੁੰਦੇ ਉਹ ਵਧੀਆ ਆ, ਜਿੱਥੇ ਮਿਸਿੰਗ ਆ ਉੱਥੇ ਐਡ ਹੋਣਾ ਚਾਹੀਦਾ। ਚਲੋ ਤੁਸੀਂ ਉਹਨਾਂ ਦੇ ਨਾਲ ਮਿਲ ਕੇ ਇਸ ਚੀਜ਼ ਨੂੰ ਉਹ ਉਹਨਾਂ ਨੂੰ ਮਨਾਇਆ ਆ ਜਾਂ ਜਿੱਦਾਂ ਵੀ ਇਹ ਨਾਲ ਮਿਲ ਕੇ ਕਰਾ ਰਹੇ ਆ, ਚੰਗੀ ਚੰਗੀ ਜਿਹੜੀ ਇਹ ਗੱਲ ਆ।
ਬਿਲਕੁਲ ਜੀ। ਹਾਂਜੀ
ਸੋ ਜਿਹੜੀ ਇੱਕ ਕੋਸ਼ਿਸ਼ ਆ। ਸੋ ਸੈਲਮਾ ਨਗਰ ਕੀਰਤਨ ਜਿਹੜਾ ਵਿਸਾਖੀ ਦੇ ਸੰਦਰਭ ਵਿੱਚ, ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਸੰਦਰਭ 'ਚ ਤੇਰਾਂ ਤਰੀਕ ਨੂੰ ਹੋਣਾ ਹੈ। ਸੋ ਉਸ ਸੰਬੰਧ ਵਿੱਚ ਇਹਨਾਂ ਨੇ ਬੁੱਧਵਾਰ ਤੋਂ ਸੋ ਬੇਸਿਕਲੀ ਜਿਹੜੇ ਪ੍ਰੋਗਰਾਮ ਆ ਸ਼ਾਮ ਦੇ
ਹਾਂਜੀ, ਬੁੱਧਵਾਰ ਬੁੱਧਵਾਰ ਨੂੰ ਸ਼ੁਰੂ ਆ ਜੀ। ਹਾਂਜੀ, ਆਲ the way to Sunday.
Sunday
ਇਨ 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 ਇਹ ਵੀ ਥੋੜੇ ਪਰਿਵਾਰ ਦੇ ਵਿੱਚ ਕੋਈ ਪ੍ਰੋਮਿਸ ਹੋਵੇ ਕਿ ਅਸੀਂ ਜਿਹੜੇ ਆਪਣੇ ਬੱਚੇ, ਜੇ ਆਪਾਂ ਆਪਣੀ ਵਿਚਾਰ ਨਾਲ, ਆਪਣੇ ਧਰਮ ਨਾਲ ਅਸੀਂ ਜੁੜਨਾ ਹੀ ਚਾਹੁੰਦੇ, ਫਿਰ ਅਸੀਂ ਹਰ ਇੱਕ ਦਿਨ ਆਪਾਂ ਆ- ਆ ਜਾਵੇ, ਮਤਲਬ ਉਸ ਦਿਨ, ਕਿਉਂਕਿ ਲਾਉ- ਲਾਉਣਾ, ਕਿਉਂਕਿ ਕ੍ਰਿਸਮਸ ਤਾਂ ਸਾਨੂੰ ਪਤਾ ਹੈ ਕਿ ਕਿੰਨੇ ਬੱਚੇ ਕਿੰਨੀ ਸ਼ੌਂਕ ਨਾਲ ਦੇਖਦੇ ਨੇ ਕਿ ਕ੍ਰਿਸਮਸ ਮਤਲਬ ਕੀ
ਲਾਉਣਾ ਹੈ, ਉੱਥੇ ਆਉਣਾ, ਉਹਨਾਂ ਨੂੰ ਸਭ ਪਤਾ ਆ।
ਯਾ ਬਿਲਕੁਲ,
ਕੁਝ ਹੋ ਰਿਹਾ। ਪਰ ਜੇ ਤੁਸੀਂ ਚਾਹੁੰਦੇ ਨੇ ਕਿ ਸਿੱਖੀ ਦੇ ਵਿੱਚ ਉਹਨਾਂ ਨੇ ਉਸ ਤਰ੍ਹਾਂ ਦੀ ਪਿਆਰ, ਉਹਨਾਂ ਦੀ ਪ੍ਰੇਮੀ ਮਨ ਉਹ- ਉਹਦੇ ਮਨ ਦੇ ਵਿੱਚ ਭਰ ਜਾਵੇ, ਫਿਰ ਤੁਹਾਨੂੰ ਪੂਰੀ ਹਫਤੇ ਐਟਲੀਸਟ ਵੈਡਨਸਡੇ ਉਸ ਦਿਨ ਹਰ ਰਾਤ ਤੁਸੀਂ ਥੋੜੇ ਚਿਰ, ਭਾਵੇਂ ਅੱਧੇ ਘੰਟੇ ਲਈ, ਭਾਵੇਂ ਘੰਟੇ ਲਈ, ਜ਼ਰੂਰ ਕੱਢ ਕੇ ਜ਼ਰੂਰ ਆ ਜਾਓ।
ਯਾ
ਹੂੰ, ਨਹੀਂ ਚਲੋ that's good. ਸੋ ਇੱਕ ਹੋਰ ਇਵੈਂਟ ਹੁਣ ਕੈਪੀਟਲ ਦੇ ਉੱਤੇ ਹੋਣ ਜਾ ਰਿਹਾ, ਆਪਾਂ ਥੋੜਾ ਇਸ ਤੋਂ ਹੁਣ ਅੱਗੇ ਵਧਦੇ ਹਾਂ, ਵਿਸਾਖੀ ਸੈਲੀਬ੍ਰੇਸ਼ਨ। ਉੱਥੇ ਨਾਲ ਇੱਕ ਅ, ਜਿਹੜੀ ਆ ਉਹ ਵੀ ਲੱਗਣੀ, ਪ੍ਰਦਰਸ਼ਨੀ ਵੀ ਲੱਗਣੀ ਆ, ਐਗਜ਼ੀਬਿਸ਼ਨ ਵੀ ਲੱਗਣੀ ਆ।
ਹਾਂਜੀ
ਸੋ ਉਹਦੇ ਬਾਰੇ ਥੋੜਾ, ਉਸ ਇਵੈਂਟ ਬਾਰੇ ਥੋੜਾ ਦੱਸ ਦਿਓ।
ਹਾਂਜੀ ਜਿਹੜੀ ਅਹ, ਸਾਡੀ ਡਾਕਟਰ ਜਸਮੀਤ kaur ਬੈਂਸ, ਜਿਹੜੀ ਸਾਡੀ assembly member from the Bakersfield Delano area, ਉਹ ਅਹ, ਪਹਿਲੀ ਵਾਰ ਇੱਥੇ ਕੈਪੀਟਲ ਦੇ ਵਿੱਚ she is doing, ਉਹਨੂੰ ਕਹਿੰਦੇ ਆ ਵਿਸਾਖੀ ਐਟ the capital. ਉਹ ਇਸ ਸੋਮਵਾਰ ਨੂੰ ਹੋਣਾ ਆ ਅਹ, ਹਾਂਜੀ, ਸੱਤ ਤਰੀਕ ਨੂੰ ਸਾਢੇ ਦਸ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਅਹ, ਪੂਰੀ ਪ੍ਰੋਗਰਾਮ ਹੋਣਾ ਹੈ।
ਸੱਤ ਤਰੀਕ ਨੂੰ। ਹੂੰ
ਆਲਦੋ ਮੇਨ ਬੰਦੇ ਤੁਸੀਂ ਕਹਿ ਸਕਦੇ ਗਿਆਰਾਂ ਵਜੇ ਤੋਂ ਇੱਕ ਵਜੇ ਦੇ ਵਿੱਚ ਵਿੱਚ ਅਹ, ਹ- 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 ਤੇ ਲਾਅ ਮੇਕਰਸ ਉਦੋਂ ਹੀ ਆਉਣਗੇ।
ਜਿਹੜੇ ਅਸੈਂਬਲੀ ਮੈਂਬਰਸ ਆ, ਲਾਅ ਮੇਕਰਸ ਆਉਣਗੇ। ਹੂੰ ਹੂੰ
ਉਹਨੇ ਅਹ, ਪੂਰੀ ਇਨਵੀਟੇਸ਼ਨ ਦਿੱਤੀ ਹੈ ਮਤਲਬ ਸਾਰੀ ਕਮਿਊਨਿਟੀ ਲਈ। ਉਹ ਹੋਣੇ ਹੈ ਕੈਪੀਟਲ ਬਿਲਡਿੰਗ ਦੇ ਵਿੱਚ, ਰੂਮ ਤਿੰਨ ਸੌ ਸਤਾਰਾਂ।
ਠੀਕ ਹੈ। ਸੋ ਸੋ ਇਹ is it open to all public?
All public is welcome.
ਠੀਕ ਹੈ। ਤੇ ਜਦੋਂ ਉੱਥੇ ਜਾਣਾ ਆ, ਉਹਨਾਂ ਦਾ ਸਿਕਿਉਰਿਟੀ ਚੈੱਕ ਹੁੰਦਾ ਹੁੰਦਾ ਆ, like when you go inside?
ਹਾਂਜੀ ਹਾਂਜੀ, ਆਲ
ਇਹ ਕੈਪੀਟਲ ਦੀ ਬਿਲਡਿੰਗ ਦੇ ਇਨਸਾਈਡ ਆ ਇਹ?
ਕੈਪੀਟਲ ਬਿਲਡਿੰਗ ਦੀ ਇਨਸਾਈਡ। ਅਸੀਂ ਆਲਰੇਡੀ ਗੱਲ ਕੀਤੀ ਹੈ ਉਹਨਾਂ ਦੇ ਨਾਲ ਕਿ ਮਤਲਬ ਇਨ- ਉਹਨਾਂ ਨੂੰ ਆਲਰੇਡੀ ਪਤਾ ਹੀ ਹੈ ਕਿ ਅਹ, ਜਿਹੜੀ ਸਾਡੀ ਗਾਤਰੀ ਵਾਲੀ, ਹਾਂਜੀ।
ਗਾਤਰੇ ਵਾਲੇ ਨਹੀਂ, ਇਨਫੈਕਟ ਜਿਹੜਾ ਬਿੱਲ ਤੋਂ ਐਸ ਬੀ ਪੰਜ ਸੌ ਨੌਂ ਦੀ ਬਿੱਲ ਦੇ ਉੱਤੇ ਜਿੱਥੇ ਮੈਂ ਗਏ ਸੀ ਆਪਾਂ ਬਿਲਡਿੰਗ 'ਚ, ਉੱਥੇ ਗਾਤਰਿਆਂ ਦੇ ਨਾਲ ਉਹਨਾਂ ਨੇ ਅਲਾਉ ਕੀਤਾ ਸੀਗਾ।
ਬਿਲਕੁਲ,
ਸੋ ਉਹਨਾਂ ਨੂੰ ਗਾਤਰੇ ਲਾਉਣੇ ਨਹੀਂ ਸੀ ਪਏ। ਇਹ ਇਹ ਵ- ਇਹ ਵੱਡੀ ਜਿੱਤ ਆ ਸਿੱਖਾਂ ਦੇ ਲਈ।
ਬਹੁਤ ਵੱਡੀ
ਸੋ ਇਹ ਇਹ ਚੰਗੀ ਜਿਹੜੀ ਚੀਜ਼ ਆ। ਸੋ ਇਹ ਪਹਿਲੀ ਵਾਰ ਹੋ ਰਿਹਾ ਵਿਸਾਖੀ ਐਟ the capital?
ਹਾਂਜੀ, ਪਹਿਲੀ ਵਾਰ ਹੋ ਰਿਹਾ।
ਠੀਕ ਆ। ਸੋ ਇਹਦੇ ਬਾਰੇ ਹੋਰ ਤੁਸੀਂ ਕੀ ਜਾਣਕਾਰੀ ਕੁਛ ਹੈਗੀ ਆ ਵੀ ਜਸਟ ਕਮ there, ਉੱਥੇ ਉਦਣ ਆਉਣਾ ਹੀ ਆ?
ਉੱਥੇ ਇੱਕ ਉੱਨੀ ਸੌ ਚੁਰਾਸੀ ਦੀ ਐਗਜ਼ਿਬਿਟ ਵੀ ਹੋਣਾ ਆ, ਅਹ, ਜਿਹੜਾ doctor Cheema from Capital
ਓਕੇ,
centre.
Sikh Center from Sacramento, ਉਹ ਉਸ ਚੀਜ਼ ਕਰ ਰਹੇ ਨੇ।
ਠੀਕ ਹੈ,
ਅਹ, ਸਾਡੀ ਥੋੜੀ ਸਟਾਲ ਵੀ ਹੋਣਗੇ, ਸਿੱਖ ਕੋਲੀਸ਼ਨ, ਸਾਰਡੈਫ, ਮਤਲਬ ਜਿੰਨੀ ਸਾਰੇ ਸਿੱਖ ਆਰਗੇਨਾਈਜੇਸ਼ਨਸ, ਉੱਥੇ ਅਸੀਂ ਰਲ ਮਿਲ ਕੇ ਅਸੀਂ ਸਾਰੇ ਪ੍ਰੋਗਰਾਮ ਇਕੱਠੇ ਕਰ ਰਹੇ ਨੇ।
ਓਕੇ, ਠੀਕ ਹੈ। ਸੋ ਬਿਲਕੁਲ, ਸੋ ਅ, ਇਹ ਇੱਕ ਜਿਹੜਾ ਉਪਰਾਲਾ ਹੈ ਨਾਲ ਦੇ ਨਾਲ ਜਿਹੜਾ ਉਹ ਚੱਲ ਰਿਹਾ ਆ। ਅ, ਤੇ ਹੋਰ ਰਣਦੀਪ ਸਿੰਘ, ਸਿਮਰਨਜੀਤ ਸਿੰਘ, ਕੋਈ ਹੋਰ ਇਵੈਂਟ ਦੇ ਬਾਰੇ ਹੋਰ ਕੋਈ ਜਾਣਕਾਰੀ ਜਿਹੜੀ ਉਹ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ ਵੀ ਅੱਗੇ ਕੀ ਆ ਰਿਹਾ ਹੈਗਾ ਆ?
ਕਾ- ਕਾਫੀ ਕੁਝ ਹੋਰ ਆ ਰਹੇ ਨੇ, ਉਹ ਅਸੀਂ ਅਗਲੇ ਹਫਤੇ
ਅਗਲੇ ਹਫਤੇ।
ਯਾ, ਉਹ ਉਦਾਂ ਵੀ ਲਾਈਕ I think ਹੁਣ ਜਿਹੜੇ ਵੀ ਹੁਣ ਅਮ, ਲੋਕੀ ਸੁਣ ਰਹੇ, I think it's like very important ਪਈ um, ਆਪ ਵੀ ਜਿੱਦਾਂ, ਹਾਂਜੀ, ਬੱਚਿਆਂ ਨੂੰ ਜ਼ਰੂਰ ਤੁਸੀਂ ਇਨਵੋਲਵ ਕਰੋ
ਸ਼ੇਅਰ ਕਰਾਂਗੇ।
ਹਾਂ ਹਾਂ
ਸਾਡੇ ਨਾਲ, ਰਾਈਟ, ਜਿੱਥੇ ਵੀ ਤੁਸੀਂ ਕਰ ਸਕਦੇ ਆ। ਹੋਰ ਵੀ ਜਿਹੜੇ ਸਿੱਖ ਸੰਸਥਾਵਾਂ ਹੈਗੇ ਨੇ, ਉੱਥੇ ਵੀ ਆਪਣੇ ਬੱਚਿਆਂ ਨੂੰ ਲੈ ਕੇ ਜਾਓ। ਪਰ ਤੁਸੀਂ ਵੀ ਹੁਣ ਜਿੱਦਾਂ ਆਪ ਜਿਹੜੇ ਵੀ ਹੁਣ ਸੁਣ ਰਹੇ, ਜ਼ਿਆਦਾ ਜਿਹੜੇ ਲਾਈਕ ਓਲਡਰ ਏਜ ਅਪ ਪੈਂਤੀ ਐਂਡ ਅਬਵ, ਉਹਨਾਂ ਨੂੰ ਵੀ ਅਸੀਂ ਚਾਹੁੰਦੇ ਵੀ ਤੁਸੀਂ ਵੀ ਵਿੱਚ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ। ਅਸੀਂ ਇੱਥੇ ਫਰੈਜ਼ਨੋ ਵਿੱਚ ਅਸੀਂ ਇੱਕ ਮਿਸਲ ਸ਼ੁਰੂ ਕੀਤਾ ਹੋਇਆ, ਫਰੈਜ਼ਨੋ ਮਿਸਲ, ਹਾਂਜੀ, ਤੇ ਉਹਦੇ ਵਿੱਚ ਅਸੀਂ ਅਸੀਂ ਚਾਹੁੰਦੇ ਪਈ ਆਪਣੇ ਜਿਹੜੇ ਇੱਥੇ ਕਮਿਊਨਿਟੀ ਮੈਂਬਰਸ ਆ, ਉਹ ਆਵੇ, ਜੁਆਇਨ ਕਰੇ।
ਹੂੰ
ਉਹ ਸਾਡੀ ਅਗਲੀ ਮੀਟਿੰਗ ਅਪ੍ਰੈਲ ਚੌਦਾਂ ਨੂੰ ਆ, ਮੰਡੇ ਸਾਢੇ ਛੇ ਵਜੇ ਸਾਡੇ ਯੂਥ ਸੈਂਟਰ।
ਆਫਟਰ ਨਗਰ ਕੀਰਤਨ ਤੋਂ ਅਗਲੇ ਦਿਨ,
ਹਾਂਜੀ, ਨਗਰ ਨਗਰ ਕੀਰਤਨ ਤੋਂ ਨੈਕਸਟ ਡੇ, ਹਾਂਜੀ, ਮੰਡੇ, ਹਾਂਜੀ, ਮੰਡੇ ਛੇ
ਨੈਕਸਟ ਡੇ।
ਇਹ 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 ਜਿਹੜੇ ਪ੍ਰੋਜੈਕਟ ਅਸੀਂ ਸ਼ੁਰੂਆਤ ਅਸੀਂ ਕਰ ਰਹੇ ਨੇ ਇੱਥੇ ਫਰੈਜ਼ਨੋ ਦੇ ਵਿੱਚ, ਬਾਅਦ ਬਾਅਦ ਦੇ ਵਿੱਚ ਅਸੀਂ ਚਾਹੁੰਦੇ ਮਤਲਬ ਹਰ ਸ਼ਹਿਰ ਦੇ ਵਿੱਚ, ਹਰ ਕਮਿਊਨਿਟੀ ਦੇ ਵਿੱਚ।
ਤੀਹ।
ਪਰ ਇਹ ਅਸੀਂ ਗੱਲਬਾਤ ਕਰਦੇ ਨੇ ਕਿ ਫਰੈਜ਼ਨੋ ਦੇ ਪੋਲਿਟਿਕਸ ਤੇ ਉਹ ਨਹੀਂ ਕਿ ਕੋਈ ਸਿਰਫ ਕੋਈ ਬੰਦੇ ਲਈ, ਅਸੀਂ ਦੇਖਦੇ ਕਿ ਕਮਿਊਨਿਟੀ ਦੀ ਮਤਲਬ ਅਸੀਂ ਕਿੱਥੇ ਕਿੱਥੇ, ਸਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਕਾਉਂਟੀ ਦੇ ਵਿੱਚ ਕੀ ਹੋ ਰਿਹਾ, ਸਕੂਲ ਡਿਸਟ੍ਰਿਕਟਾਂ ਦੇ ਵਿੱਚ ਕੀ ਕੀ ਕੁਝ ਹੋ ਰਿਹਾ, ਸਿਟੀ ਦੇ ਵਿੱਚ ਕੀ ਕੁਝ ਹੋ ਰਿਹਾ, ਤੇ ਫਿਰ ਅਸੀਂ ਇੱਕ ਦੂਜੇ ਦੇ ਨਾਲ ਵਿਚਾਰ ਵੀ ਕਰ ਸਕਦੇ, ਗੱਲਬਾਤ ਵੀ ਕਰ ਸਕਦੇ, ਤੇ ਜਿੱਥੇ ਅਸੀਂ ਪ੍ਰੈਸ਼ਰ ਲਾਉਣਾ ਅਸੀਂ ਉੱਥੇ ਉੱਥੇ ਵੀ ਲਾ ਸਕਦੇ।
ਹੂੰ ਨਹੀਂ, ਬਿਲਕੁਲ।
ਲਾਈਕ ਉਸੀ ਗਰੁੱਪ ਨੇ ਅਸੀਂ ਵੀ ਮਤਲਬ ਰੈਕਮੈਂਡੇਸ਼ਨ ਕੀਤਾ ਹੈ। ਸੋ ਕੱਲ ਜਿਹੜੀ ਸਿਟੀ ਆਫ ਫ੍ਰੈਜ਼ਨੋ, ਉਹਨਾਂ ਨੇ ਅਹ, ਅਹ, ਜਿਹੜੀ ਕ੍ਰਿਕਟ ਫੀਲਡਸ ਮਤਲਬ
ਖਾਲੜਾ ਪਾਰਕ ਦੇ ਵਿੱਚ
ਹਾਂਜੀ ਇੱਕ
ਇੱਕ ਖਾਲੜਾ ਪਾਰਕ ਦੇ ਵਿੱਚ ਤੇ ਇੱਕ ਜਿਹੜੀ ਉਹਨਾਂ ਉਹਨਾਂ ਦੇ ਮੇਨ ਟੂਰਨਾਮੈਂਟ ਸੈਂਟਰ, ਉਹ ਉਹਨਾਂ ਦੇ ਵਿੱਚ ਪਹਿਲੀ ਵਾਰ ਉਹ ਖੋਲ੍ਹਣ ਲੱਗੇ, ਤੇ ਉਹ ਵੀ ਢਾਈ ਲੱਖ ਡਾਲਰ ਦੀ ਐਕਚੁਅਲੀ ਇਨਵੈਸਟਮੈਂਟ ਹੈ।
ਗੱਲਬਾਤ ਤੋਂ ਬਾਅਦ ਚ ਹੀ ਆ।
ਹਾਂਜੀ,
ਸੋ ਇਹ ਸ਼ੁਰੂ ਹੋ ਗਈ ਆ?
ਹਾਂਜੀ ਹਾਂਜੀ ਹਾਂਜੀ
ਹੋ ਗਈ ਹੈ, ਤੇ ਜੂਨ ਜੂਨ ਪੱਚੀ ਨੂੰ it will be the opening day.
ਹੋ ਗਈ।
ਯਾ
ਅੱਛਾ, ਸੋ ਹੁਣ ਪਿਚ ਉੱਥੇ ਬਣੂਗੀ, ਉਹ ਸਟੇਡੀਅਮ ਕਾਈਂਡ ਆਫ
ਹਾਂਜੀ
ਹਾਂਜੀ ਹਾਂਜੀ ਗਰਾਊਂਡ ਬ੍ਰੇਕਿੰਗ ਡੇ ਸੀਗਾ ਮੰਡੇ,
ਜਿਹੜਾ।
ਹਾਂਜੀ
ਮੰਡੇ ਮੰਡੇ ਸੀਗਾ ਗਰਾਊਂਡ ਬ੍ਰੇਕਿੰਗ ਡੇ।
ਮੰਡੇ ਸੀ ਗਰਾਊਂਡ ਬ੍ਰੇਕਿੰਗ ਸੀ। ਹਾਂਜੀ ਹਾਂਜੀ ਕੱਲ, ਯੈਸਟਰਡੇ, ਟਿਊਜ਼ਡੇ।
ਨਹੀਂ, ਕੱਲ ਕੱਲ ਯੈਸਟਰਡੇ, ਕੱਲ ਕੱਲ ਸੀ।
ਹੂੰ ਹੂੰ
ਹਾਂਜੀ,
ਹਾਂਜੀ ਹਾਂਜੀ
ਠੀਕ ਹੈ ਜੀ। ਸੋ
ਉਹ ਕੱਲ ਨਹੀਂ, ਵੈਡਨਸਡੇ।
Wednesday, <laughs> yeah.
ਸੋ ਬਿਲਕੁਲ, ਸੋ ਬੁੱਧਵਾਰ ਨੂੰ ਜਿਹੜਾ ਉਸ ਦੀ ਓਪਨਿੰਗ ਹੋਈ ਆ, ਸੋ ਉਹਦੀ ਗਰਾਊਂਡ ਬ੍ਰੇਕਿੰਗ ਹੋਈ ਆ, ਸੋ ਇਵੈਂਚੁਅਲੀ ਜੂਨ ਤੱਕ ਤਿਆਰ ਹੋ ਜਾਣਾ। ਸੋ ਆਪਣੀ ਕਮਿਊਨਿਟੀ ਦੇ ਹੋਰ ਵੀ ਬਹੁਤ ਸਾਰੇ ਆ, ਹਾਕੀ ਵੀ ਕਈ ਖੇਡਦੇ ਨੇ, ਵਾਲੀਬਾਲ ਵੀ ਬਹੁਤ ਖੇਡਦੇ ਨੇ, ਹੋਰ ਵੀ ਸਪੋਰਟਸ ਨੇ। ਜੇ ਸਿਟੀ ਦੇ ਨਾਲ ਤੁਹਾਡਾ ਵਾਰਤਾਲਾਪ ਆ, ਗੱਲਬਾਤ ਹੁੰਦੀ ਹੈ ਤਾਂ ਉਹਦੇ ਵਿੱਚ ਵਧੀਆ ਆ।
ਤੇ ਉਹ ਉਹਦੇ ਵਿੱਚ ਅਸੀਂ ਬਾਤ ਸ਼ੇਅਰ ਕਰਾਂਗੇ, ਅਹ ਜਿਹੜੀ ਸਾਡੀ ਇੱਕ ਮੈਂਬਰ ਤੇਜਿੰਦਰ ਸਿੰਘ, ਉਹ ਸੋਚ ਰਹੇ ਕਿ ਜਿਹੜੇ ਪੱਚੀ ਤਰੀਕ ਜਿਹੜਾ ਓਪਨਿੰਗ ਡੇ, ਅਸੀਂ ਪੂਰੀ ਮਤਲਬ ਗੇਮਾਂ ਖੇਡਾਂ, ਲਾਈਕ ਸਪੋਰਟਸ ਡੇ ਅਸੀਂ ਉੱਥੇ ਕਰਾਂਗੇ Khalra park ਦੇ ਉੱਥੇ, ਇੱਕ field hockey, basketball, cricket, volleyball, ਸਭ ਕੁਝ।
Jaswant Singh Khalra Park. Yeah. Volleyball.
ਮਤਲਬ ਉਹ- ਉਸ ਦਿਨ ਅਸੀਂ ਮਤਲਬ ਕਿਉਂਕਿ ਸਕੂਲ ਤੋਂ ਬਾਅਦ ਹੋਣਾ ਹੈ, ਸੋ ਅਸੀਂ ਇੱਕ ਬਹੁਤ ਵੱਡੀ ਇਵੈਂਟ ਕਰਾਂਗੇ ਉੱਥੇ।
ਨਹੀਂ, ਚਲੋ ਬਹੁਤ ਵਧੀਆ ਗੱਲ ਆ। ਅਹ, ਅਹ, ਜਿੱਥੇ ਵੀ ਹੈਗੇ ਨੇ ਅਹ, ਉੱਥੇ ਜਿਹੜਾ ਜਦੋਂ ਬਾਕੀ ਇਹ ਆ ਵੀ ਤੁਹਾਡੀ ਆਰਗੇਨਾਈਜੇਸ਼ਨ ਦੇ ਨਾਲ ਜੇ ਕਿਸੇ ਨੇ ਜੁੜਨਾ ਆ, ਸਾਂਝ ਪਾਉਣੀ ਆ, ਵੋਲੰਟੀਅਰ ਕਰਨਾ ਹੈ ਜਾਂ ਪਾਰਟ ਬਣਨਾ ਹੈ, ਉਹਦੇ ਲਈ ਕੀ ਕਿੱਦਾਂ ਕੀਤਾ ਜਾ ਸਕਦਾ ਹੈ?
ਜਾਂ ਤੁਸੀਂ ਵੈਬਸਾਈਟ ਤੇ ਜਾ ਸਕਦੇ ਹੋ W W W dot jakara dot org slash volunteer, ਉਹਦੇ ਵਿੱਚ ਆਪਣੇ ਨਾਂ ਲਿਖ ਕੇ ਫਿਰ ਅ, ਅਸ- ਅਸੀਂ ਤੁਹਾਨੂੰ ਕੰਟੈਕਟ ਕਰਾਂਗੇ, ਜਾਂ ਮੇਰਾ ਫੋਨ ਨੰਬਰ ਪੰਜ ਸੌ ਉਨਾਹਠ ਛੇ ਸੌ ਸੰਤਾਲੀ ਸੰਤਾਲੀ ਸੌ, five five nine six four seven four seven zero zero.
ਤੇ ਹਾਂਜੀ, ਐਨੀ ਟਾਈਮ ਤੁਸੀਂ ਮੈਨੂੰ ਵੀ ਫੋਨ ਜਾਂ ਟੈਕਸਟ ਕਰ ਸਕਦੇ ਆ five five nine seven five five three two seven seven।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਮਿਲਦੇ ਹਾਂ ਆਪਾਂ ਨੈਕਸਟ ਟਾਈਮ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ,
ਸਭ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।